ਇਹੋ ਗਲੀ ਆ, ਆਹ ਵੀ ਘਰ ਆ ਗਿਆ ਆ, ਨਾਲ ਹੀ ਤੇ ਘਰ ਹੀ। ਪਿੰਕੀ ਹੈਗੀ? ਪਿੰਕੀ ਘਰੇ? ਹੈਂ। ਹੋਰ ਭੈਣ, ਕੀ ਹਾਲ? ਠੀਕ ਠਾਕ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਮਾਰੇ, ਠੀਕ ਠਾਕ ਜੀ?
ਹਾਂ।
ਹਾਂਜੀ। ਸਾਨੂੰ ਉਡੀਕਦੀ, ਕਿੰਨੇ ਫੋਨ ਆਏ ਇਹਦੇ ਹਨਾ, ਕਿੰਨੇ ਫੋਨ ਆਏ।
ਹਾਂ। ਚੱਲ ਪੁੱਤ, ਆ ਮਾਥੇ ਪਰ ਖਿੱਚਣਾ ਲੈ ਕੇ।
ਹਾਂਜੀ, ਨਹੀਂ।
ਤੇ ਨੀਂਦਾਂ ਪੂਰੀਆਂ ਹੋਣ ਡੀਆਂ?
ਹੈਂ, ਪੈਗ ਲੱਗੇ?
ਹਾਂ।
ਪੂਰੇ ਲੱਗੇ?
ਹਾਂ, ਬਹਿ ਜਾ ਪੁੱਤ।
ਹੈਂ।
ਬੈਠੇ ਬੈਠੇ ਤੇ ਚੱਪਲ ਵੀ ਨਹੀਂ ਲੱਥੀ।
ਹਾਂ।
ਨਹੀਂ, ਪੈਗ ਹੁਣ ਲਾ ਗਿਆ ਕਦੋਂ ਦਾ?
ਤੜਕੇ ਦੋ ਵਾਰ ਲਾ ਕੇ।
ਨਹੀਂ, ਫਿਰ ਇਹ ਕਿੰਨੇ ਰੁਪਏ ਦਾ ਪੈਗ ਹੁੰਦਾ ਉਹ?
30 ਰੁਪਈਆਂ ਦੇ ਦਿੰਦੇ, ਦੁਆਰ ਜਿਹਾ ਇੱਥੇ ਤੈਨੂੰ ਰੱਖਿਆ ਹੋਣਾ।
ਉਹ ਲਾ ਲੈਣਾ।
ਹੂੰ।
ਹੈਂ।
ਇੱਕ ਜਿਹੜੀ ਮੈਂ ਲੜਕੀ ਵਿਆਹੀ ਨਾ, ਉਹਦੇ ਚਾਰ ਬੱਚੇ, ਤਿੰਨ ਗੁੱਡੀਆਂ ਤੇ ਇੱਕ ਲੜਕਾ।
ਹਾਂ ਹਾਂ ਹਾਂ
ਹਾਂ।
ਹਾਂ। ਤਿੰਨ ਗੁੱਡੀਆਂ ਤੇ ਇੱਕ ਲੜਕਾ।
ਹੂੰ।
ਤੇ ਇਹਨੂੰ ਕੋਈ ਸੁਰਤ ਨਹੀਂ ਇਹ ਘਰ 'ਚ ਵਿਆਹ ਨਹੀਂ।
ਫਿਕਰ ਫੁਕਰ ਹੀ ਨਹੀਂ ਕੋਈ।
ਹੈਂ, ਕੋਈ ਇਹ ਕਦੀ ਆਖਿਆ ਕਦੀ ਕਿ ਧੀ ਦਾ ਵਿਆਹ ਹੋਵੇ, ਕੋਈ ਖਰੀਦਾ ਖਰਾਦੀ ਕਰਨੀ ਜਾਂ ਕੀ ਹਿਸਾਬ?
ਨਾ, ਦੂਜੀ ਦਾ ਵੀ ਜਦੋਂ ਕੀਤਾ ਉਦੋਂ ਵੀ ਕੋਈ ਨਹੀਂ ਮੈਨੂੰ।
ਉਦੋਂ ਵੀ ਨਹੀਂ।
ਤੇ ਹੁਣ ਵੀ ਕੋਈ ਨਹੀਂ। ਤੇ ਮੁੰਡੇ ਵਿਚਾਰੇ ਨੂੰ ਬੋਝ, ਉਹਨੂੰ ਅੱਜ 4 ਦਿਨ ਹੋ ਗਏ ਆ, ਲਾਮ ਕਿਹਾ ਹੈ ਇੱਥੇ ਫਿਰੋਜ਼ਪੁਰ ਨੀ।
ਹਾਂ ਹਾਂ ਹਾਂ
ਤੇ ਉੱਥੇ ਸਾਈਆਂ ਸਾਈ ਕੱਢਣ ਗਿਆ ਕਿਸੇ ਨੇ ਪਾਠ ਰਖਾਏ।
ਹਾਂ ਹਾਂ। ਅੱਛਾ।
ਹਾਂਜੀ, ਉਹ ਕਿਸੇ ਨੇ ਨਾ ਪਾਠ ਰਖਾਏ ਆ ਖੁੱਲੇ 8 ਦਿਨਾਂ ਤੱਕ, ਉਹਨਾਂ ਦੀ ਰੋਟੀ ਲਾਉਣ ਗਏ।
ਹਾਂ ਹਾਂ ਹਾਂ। ਰੋਟੀ ਲਾਉਣ ਗਏ। ਉੱਥੇ ਰਹੂਗਾ ਫਿਰ?
ਹੈਂ?
8 ਦਿਨ ਉੱਥੇ ਰਹੂਗਾ?
ਹਾਂ, 4 ਦਿਨ ਹੋ ਗਏ ਰਹਿ ਗਏ।
4 ਦਿਨ ਹੋ ਗਏ।
ਹਾਂ, ਅੱਜ 4 ਦਿਨ ਹੋ ਗਏ ਗਏ ਨੂੰ, ਚਾਰ।
ਹਾਂ।
ਫੋਨ ਫਾਨ ਕਰ ਲੈਂਦਾ?
ਹਾਂ, ਲਾਉਂਦਾ। ਤੇ ਉਹਨਾਂ ਤੁਹਾਡੀ ਵੀਡੀਓ ਵੇਖੀ, ਮੈਨੂੰ ਦੱਸਦਾ,
ਹੂੰ
ਆਂਦਾ ਮੈਂ ਵੇਖੀ ਵੀ ਤੁਹਾਡੀ ਮੰਮੀ ਵੀਡੀਓ।
ਅੱਛਾ।
ਹੂੰ।
ਉਹ ਨਾਲ ਜਿਹੜਾ ਮੁੰਡਾ ਨੀ ਜਾਂਦਾ ਉਸਤਾਦ ਉਹਦਾ,
ਕੋਈ ਗੱਲ ਨਹੀਂ ਪੁੱਤ, ਰਹਿਣ ਦਿਓ, ਬਸ ਬਸ ਕਰੋ, ਬਸ ਬਸ।
ਅੱਛਾ ਅੱਛਾ।
ਜਿਹੜਾ ਮੁੰਡਾ ਪੜ੍ਹਦਾ ਹੈ ਮੁੰਡੇ, ਆਂਦਾ ਉਹਦੇ ਫੋਨ ਤੋਂ ਹੀ ਕੱਢੀਆਂ ਨੇ।
ਆ ਜਾਓ ਮੇਰੇ ਉੱਥੇ, ਇੱਥੇ ਆ ਜਾਓ।
ਠੀਕ ਹੈ।
ਹੂੰ।
ਥੋੜੀ ਗਾੜੀ ਹੋ ਜਾਓ ਤੁਸੀਂ, ਇੱਧਰ ਹੋ ਜਾਓ, ਉਦੋਂ ਬਹਿ ਲੈਂਦਾ।
ਤੇ ਕਹਿੰਦਾ ਪਿੰਕੀ ਤੇਰਾ ਅੱਜ ਸਮਾਨ ਆਉਣਾ ਹੀ। ਮੈਂ ਤੈਨੂੰ ਕਿਸ ਤਰ੍ਹਾਂ ਪਤਾ?
ਨਹੀਂ, ਰਾਤੀ ਵੇਖਣ ਦੇ।
ਅੱਜ ਆਂਦਾ
ਉਹਨੇ ਸਮਾਨ ਤੁਹਾਡੇ ਤੋਂ ਪਹਿਲਾਂ ਵੇਖ ਲਿਆ।
ਆਂਦਾ ਰਾਤੀ ਉਹਨੇ ਆਂਦਾ ਰਾਤੀ ਰਾਤੀ ਆਂਦਾ ਹੀ ਵੇਖਿਆ।
ਕਹਿੰਦੇ ਉਸਤਾਦ ਦੇ ਫੋਨ ਤੇ ਦਾ ਹੀ ਵੇਖਣ। ਵੀਰ ਗਿਆ ਨਾ ਰਾਤੀ ਉੱਥੇ।
ਮੇਰੇ ਨਾਲ ਗੱਲ ਤੇ ਕਰਾਉਣੀ ਸੀ ਵੀਰ ਦੀ।
ਹਾਂਜੀ, ਕਰਾ ਦਾਂ।
ਕਰਾ ਦੇ।
ਹਾਂ, ਕਰਾ।
ਅੱਜ ਤੇਰਾ ਸਮਾਨ ਆਉਣਾ ਹੀ, ਉਹਨੂੰ ਪਹਿਲਾਂ ਪਤਾ ਲੱਗ ਗਿਆ।
ਸਮਾਨ ਆਉਣਾ ਹੀ ਹੈ, ਉਹਨੇ ਵੀਡੀਓ ਵੇਖ ਲਈ ਹੋਣੀ ਨਾ।
ਨਹੀਂ, ਕਹਿੰਦਾ ਕਿਤੇ ਤੁਸੀਂ ਪੈਕ ਕਰਦੇ ਹੋਣੇ, ਆਂਦਾ ਪੈਕ ਕਰਨ ਦਾ ਸੀ ਪਿੰਕੀ ਤੂੰ ਤੇ ਮੰਮੀ ਬੈਠੀ।
ਹਾਂ, ਚਾਰ ਪੰਜ ਕੁੜੀਆਂ ਦੇ ਸੀ।
ਮੈਂ ਕਿਹਾ ਦੋ ਕੁੜੀਆਂ ਤਿੰਨ ਹੋਰ ਹੀ।
ਹਾਂ, ਸਭ ਤੋਂ ਪਹਿਲਾਂ ਤੁਹਾਡੇ ਲਈ ਆਏ ਆ।
ਹਾਂਜੀ।
ਹੈਂ, ਪਹਿਲਾ ਘਰ। ਮੈਂ ਕਿਹਾ ਪਿੰਕੀ ਮੇਰੀ ਧੀ ਦਾ ਨਾ ਫੋਨ ਬੜੇ ਆਏ ਆ।
ਨਹੀਂ ਆਂਦੀਆਂ ਮੁੜ ਕੇ ਸੀਂਦੇ ਨਹੀਂ ਗੇ।
ਹੈਲੋ। ਹੈਲੋ ਵੀਰ ਜੀ, ਮਾੜੀ ਗੱਲ ਕਰਿਓ।
ਹਾਂਜੀ ਹਾਂਜੀ।
ਉਹਨੂੰ ਕਹੋ, ਉਹ ਵੀਰ ਆਇਆ, ਉਹਨੂੰ ਕਹੇ।
ਇਹ ਸਪੀਕਰ ਫੋਨ ਲਾ।
ਸਪੀਕਰ ਕਰ ਦੇ।
ਹੈਲੋ, ਅਸੀਂ ਤੁਹਾਡੇ ਵੱਡੇ ਭਰਾ ਬੋਲਣ ਦੇ ਆ।
ਹਾਂਜੀ।
ਅਸੀਂ ਤੁਹਾਡੇ ਘਰੇ ਆਏ ਆ।
ਹਾਂਜੀ ਬਾਬਾ ਜੀ।
ਪਿੰਕੀ ਦਾ ਸਮਾਨ ਲੈ ਕੇ।
ਪਿੰਕੀ ਦਾ ਸਮਾਨ ਲੈ ਕੇ ਆਏ ਆ।
ਹਾਂਜੀ।
ਪਿੰਕੀ ਦਾ ਮੈਂ ਕਿਹਾ ਵਿਆਹ ਦਾ ਸਮਾਨ ਲੈ ਕੇ ਆਏ ਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਬਾਬਾ ਜੀ।
ਮੈਂ ਨਾ ਤੁਹਾਡੇ ਨਾਲ ਕਿਉਂ ਗੱਲ ਕੀਤੀ ਆ, ਤੁਹਾਡੀ ਉਮਰ 13-14 ਸਾਲ ਦੀ ਮੈਨੂੰ ਇਹਨਾਂ ਨੇ ਦੱਸਿਆ, ਤੇ ਮੈਂ ਤਾਂ ਗੱਲ ਕੀਤੀ ਆ ਕਿ 13-14 ਸਾਲਾਂ ਦੀ ਉਮਰ ਦੇ ਵਿੱਚ ਘਰ ਦਾ ਜ਼ਿੰਮੇਵਾਰੀ ਤੁਸੀਂ ਚੁੱਕੀ ਆ ਤੇ ਘਰੋਂ ਬਾਹਰ ਰਹਿ ਕੇ ਮਿਹਨਤ ਕਰਨ ਦੇ ਜੇ, ਮੈਨੂੰ ਆਪਣੇ ਨਿੱਜੀ ਤੌਰ 'ਤੇ ਬਹੁਤ ਜ਼ਿਆਦਾ ਚੰਗਾ ਲੱਗਾ ਤੁਹਾਨੂੰ।
ਹਾਂਜੀ ਹਾਂਜੀ ਬਾਬਾ ਜੀ, ਆਹ ਉਸਤਾਦ ਮੇਰਾ ਨਾਲ ਲੈ ਕੇ ਤੁਰਨ ਡਿਆ ਮੈਨੂੰ ਤੇ।
ਹੈਂ ਪੁੱਤ? ਹਾਂਜੀ।
ਮੈਂ ਮੇਰਾ ਉਸਤਾਦ ਹੀ ਨਾਲ ਲੈ ਕੇ ਤੁਰਿਆ ਫਿਰਨ ਡਿਆ ਮੈਨੂੰ।
ਅੱਛਾ ਅੱਛਾ, ਉਸਤਾਦ। ਤੇ ਇਹ ਤੁਸੀਂ ਨਾ ਚੜ੍ਹਦੀ ਕਲਾ ਦੇ ਵਿੱਚ ਰਿਹੋ।
ਹਾਂਜੀ ਹਾਂਜੀ।
ਚੜ੍ਹਦੀ ਕਲਾ ਦੇ ਵਿੱਚ ਰਹਿਣਾ ਵਾ।
ਮੈਂ ਨਾ ਕੋਨੀ ਕੋਨੀ ਬਾਬਾ ਜੀ।
ਨਸ਼ੇ ਪੱਤੇ ਵਾਲੇ ਜਿਸ ਤਰ੍ਹਾਂ ਬਾਪੂ ਕਰਨ ਦਿਆ ਵਾ, ਇੱਧਰ ਵਾਲੇ ਪਾਸੇ ਨਹੀਂ ਜਾਣਾ।
ਨਹੀਂ ਜੀ ਨਹੀਂ, ਆ ਮੇਰੇ ਬਿਲਕੁਲ
ਠੰਡਾ ਲੈਣ, ਠੰਡਾ ਲੈਣ
ਨਹੀਂ ਨਹੀਂ ਮੈਂ
ਉਹਨਾਂ ਤੁਹਾਨੂੰ ਦੱਸ ਦੇਣਾ ਮੇਰੇ ਬਾਰੇ।
ਹਾਂਜੀ ਹਾਂਜੀ, ਚੜ੍ਹਦੀ ਕਲਾ ਵੀ ਫੇਰ ਕਿਤੇ ਆਪਾਂ ਵਿਆਹ 'ਤੇ ਮਿਲਾਂਗੇ ਤੁਹਾਨੂੰ ਹੁਣ।
ਹਾਂਜੀ।
ਠੀਕ ਹੈ ਨਾ? ਚੜ੍ਹਦੀ ਕਲਾ ਦੇ ਵਿੱਚ ਰਿਹੋ। ਠੀਕ ਹੈ ਮੇਰਾ ਵੀਰ। ਹੈਂ
ਠੀਕ ਹੈ।
ਨਿਆਣਾ ਨਾ।
ਹੈਂ ਆਂਹਦਾ ਉਸਤਾਦ ਨਾਲ ਗੱਲ ਕਰਾਵਾਂ।
ਉਹ ਨਾਲ ਗਿਆ।
ਮੈਨੂੰ ਤਾਂ ਕਰਕੇ ਵਧੀਆ ਲੱਗਾ ਵਾ ਕਿ ਵੇਖੋ ਅਗਲੇ ਨੇ ਆਪਣੇ ਘਰ ਦਾ ਨਹੀਂ ਤੇ ਕਿਸੇ ਨੂੰ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਮਾਂ ਮਰਨ ਦੀ ਹੋਵੇ, ਧੀ ਦਾ ਵਿਆਹ ਹੋਵੇ, ਧੀ ਮਰਨ ਦੀ ਹੋਵੇ, ਪੁੱਤ ਜਿਹੜੇ ਆ ਬਾਹਰ ਐਸ਼ਾਂ ਕਰਨ ਦੇ ਹੁੰਦੇ, ਪਰ ਕਿੱਡਾ ਅੱਛਾ ਬੱਚਾ ਵਾ ਕਿ ਆਪਣੇ ਘਰ ਨੂੰ ਲੈ ਕੇ ਤੁਰਨ ਦਿਆ, ਪੈਸੇ ਲੈ ਕੇ ਘਰ ਆਉਂਦਾ।
ਹੂੰ। ਹਾਂਜੀ। ਹੂੰ।
ਚੜ੍ਹਦੀ ਕਲਾ ਵਾ। ਐਸੇ ਐਸੇ ਪੁੱਤ ਜਿਹੜੇ ਭਰਾ ਹੁੰਦੇ ਨਾ, ਕਿਸੇ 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 ਨੂੰ ਨਸੀਬ ਹੁੰਦੇ ਆ।
ਹਾਂਜੀ।
ਤੇ ਚੜ੍ਹਦੀ ਕਲਾ ਦੇ ਵਿੱਚ ਉਹਦੀ ਅਰਦਾਸ ਕਰਨੀ ਉਹਦੀ ਕਿ ਮੇਰਾ ਭਰਾ ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ ਰਹੇ।
ਹਾਂਜੀ।
ਚਲੋ ਜੀ, ਕਰੋ ਕਾਰਵਾਈ ਕਰੋ।
ਖੋਲੀ ਪਟਾਰੀ।
ਹੈਂ
ਮੈਂ ਇਹਨੂੰ ਕਿਹਾ, ਪੁੱਤ ਤੈਨੂੰ ਠੰਡ ਨੀ ਲੱਗਦੀ?
ਇਹ
ਕਹਿੰਦਾ ਨਹੀਂ ਮੰਮੀ, ਦੋ ਰਜਾਈਆਂ ਦਿੱਤੀਆਂ ਉਹਨਾਂ ਨੇ।
ਅੱਛਾ ਅੱਛਾ, ਉੱਥੇ।
ਇੱਥੇ ਅੜ ਜਾ। ਲਓ ਜੀ,
ਤੇ ਪਤਾ ਤੂੰ ਇੱਧਰ ਨੂੰ ਹੋਣਾ ਥੋੜਾ ਜਿਹਾ, ਫਿਰ ਤੈਨੂੰ ਟੱਚ ਘੁਮਾਉਣਾ ਪੈਣਾ। ਲਓ, ਕਰੀਏ ਸ਼ੁਰੂ ਫਿਰ। ਆ ਲੈ, ਆ ਪਹਿਲਾ ਸੂਟ ਫੜੀ ਜਾ। ਆ ਦੂਜਾ ਸੂਟ ਆ ਤੁਹਾਡਾ, ਥੋੜਾ ਫਿੱਕਾ ਰੰਗ ਲਿਆਂਦਾ, ਠੀਕ ਹੈ। ਆ ਬੱਚੇ, ਆ ਚਾਰੇ ਸੂਟ ਤੇਰੇ। ਆ ਹੋ ਗਿਆ ਤੇਰਾ ਮਰੂਨ ਕਲਰ ਦਾ, ਤੇਰੇ ਵਾਲਾ ਭਾਰਾ।
ਜਿਹੜਾ ਤੂੰ ਆਖਿਆ ਹੈਂ।
ਮੰਮੀ ਕਹਿੰਦੀ ਭਾਰਾ ਆਂਦੀ ਕਢਾਈ ਵਾਲਾ ਚਾਹੀਦਾ ਤੇ ਭਾਰਾ ਹੀ ਲਿਆਤਾ ਈ। ਤੇ ਆਹ ਤੇਰੀ ਮੇਕਅਪ ਕਿੱਟ, ਠੀਕ ਹੈ। ਆ ਲਓ ਫੜੋ ਆਪਣਾ ਸਮਾਨ।
ਬਸ ਸੋਹਣਾ
ਹਾਂਜੀ।
ਫੜ ਲੈ, ਫੜ ਲੈ ਪੁੱਤ, ਫੜੀ ਜਾ।
ਲੈ ਲੈ ਮੇਰੀ ਧੀ, ਤੁਸੀਂ ਵੀ ਖਾਓ ਤੁਸੀਂ।
ਸੋਹਣੀ ਪਸੰਦ ਆਏ?
ਹਾਂਜੀ। ਬਹੁਤ ਵਧੀਆ।
ਜਿਹੜਾ ਜੇ ਪਿੰਕੀ ਮੰਗਦੀ ਆ।
ਹਾਂਜੀ।
ਮੈਂ ਜੇ ਤੂੰ ਮੰਗਦੀ ਆ।
ਇਹੋ ਜਿਹੇ ਮੰਗਦੀ ਆ ਗਏ ਨਾ ਪੂਰੇ, ਭਰਾ ਲੈ ਕੇ ਆਇਆ ਨਾ।
ਇਹ ਨਹੀਂ ਪਤਾ। ਹੂੰ।
ਹੈਂ?
ਇਹ ਨਹੀਂ ਪਤਾ, ਤੁਹਾਨੂੰ ਰੱਬ ਜ਼ਿਆਦਾ ਦਵੇ ਖੁਦਾ।
ਤੁਹਾਨੂੰ ਦੇਵੇ ਕਿ ਸਾਨੂੰ
ਹਾਂ, ਜਿਹੜੇ ਸਾਡੀ ਮਦਦ ਕਰਨ ਲੱਗੇ।
ਨਹੀਂ। ਰੋ ਨਾ ਬਸ, ਚੜ੍ਹਦੀ ਕਲਾ।
ਚੂੜਾ ਵੇ, ਚੂੜਾ ਪਸੰਦ ਆ?
ਹਾਂਜੀ।
ਸੋਹਣਾ, ਫੜ ਕੇ ਵੇਖ ਲਾ।
ਬਹੁਤ ਵਧੀਆ।
ਕੱਢ ਕੇ ਵੇਖ ਲਓ ਨਾ ਕੀ ਪਸੰਦ ਹੋਵੇ।
ਇਹਦਾ ਕੱਢ ਕੇ ਵੇਖ ਲਾ।
ਕਲਰ।
ਸੋਹਣਾ।
ਆ ਤੁਹਾਡੇ ਗਾਨੇ, ਇਹ ਇੱਕ ਜਿਹੜਾ ਤੇਲ ਤੇ ਚੜਦਾ ਹੁੰਦਾ ਹੈ, ਇੱਕ ਜਿਹੜਾ ਖਾਰੇ ਤੇ, ਤੇ ਆ ਸਹੇਲੀਆਂ ਭੈਣਾਂ ਦਾ, ਠੀਕ ਹੈ, ਸਾਰਾ ਕੁਝ ਲਿਆਂਦਾ।
ਹਾਂ, ਤਿਲ ਨਾਲ, ਹਾਂਜੀ। ਸੋਹਣਾ।
ਚਲੋ ਹੁਣ ਤੇਰਾ ਸੂਟ ਖੋਲ ਕੇ ਵੇਖਣਾ ਹੁਣ। ਮੈਂ ਅੜ ਕੇ ਆ ਲਿਆ ਜੇ, ਅੜ ਕੇ ਮੈਂ ਕਿਹਾ ਆਹੀ ਲੈਣਾ, ਆਹੀ ਲੈਣਾ। ਤੁਹਾਡਾ ਸੋਹਣਾ ਵਾ?
ਹਾਂ, ਸੋਹਣਾ।
ਮੈਨੂੰ ਪਤਾ ਨਹੀਂ ਵੀ ਤੁਸੀਂ ਡਾਰਕ ਪਾ ਲੈਂਦੇ ਕਿ ਨਹੀਂ।
ਹਾਂ, ਬਹੁਤ ਸੋਹਣਾ।
ਮੈਂ ਫਿੱਕਾ, ਬਾਕੀ ਆ ਵੀ ਥੋੜਾ ਇਹਦੇ ਨਾਲ ਦਾ ਹੀ ਹੈ, ਮਤਲਬ ਕਿ ਡਿਜ਼ਾਈਨ ਵੀ ਜਿਹੜਾ ਤੁਸੀਂ ਜੇ ਗੂੜਾ ਸਵਾਉਣਾ ਹੋਇਆ ਗੂੜਾ ਸਵਾ ਲਿਓ,
ਨਹੀਂ ਨਹੀਂ, ਕੋਈ ਨਹੀਂ। ਹਾਂਜੀ।
ਗੁਲਾਬੀ ਸਵਾਉਂਗੀ ਕਿ ਵਿਆਹ ਤੇ ਮਾਤਾ?
ਹਾਂਜੀ, ਕੋਈ ਨਹੀਂ, ਕੋਈ
ਹੈਂ, ਪਿੰਕ ਸਵਾ ਲਿਓ।
ਪਿੰਕ ਸਵਾ ਲਿਓ, ਹਨਾ। ਚੱਲ ਤੂੰ ਇੱਕ ਲਾਈਟ ਸਵਾ ਲਈ, ਜੇ ਆਹ ਵਾਲਾ ਵੀ ਸਵਾਉਣਾ ਆਹ ਸਵਾ ਸਕਦੇ ਹੋ।
ਹੂੰ। ਹਾਂਜੀ ਹਾਂਜੀ, ਕੋਈ ਨਹੀਂ।
ਤੁਸੀਂ ਸਲਾਹ ਕਰ ਲਿਓ ਆਪਸ ਵਿੱਚ, ਲੜਨਾ ਪਿਓ ਪਰ।
ਨਹੀਂ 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 ਨਹੀਂ, ਕੋਈ ਨਹੀਂ।
ਮੈਂ ਨੀ ਮੰਮਾ ਨਾਲ ਲੜਦੀ।
ਮੰਮੀ ਨਾਲ ਨਹੀਂ ਲੜਦੀ?
ਨਹੀਂ ਲੜਦੀ।
ਤੇਰੀ ਚੁੰਨੀ ਬੜੀ ਸੋਹਣੀ ਹੈ।
ਲੈ ਲਾ।
ਬਹੁਤ।
10 ਮਿੰਟ ਦਿਓ, 10 ਮਿੰਟ, 10 ਮਿੰਟ ਦਿਓ।
ਵਧੀਆ ਹੁਣ ਤੇਰੇ ਤੇ ਭਲਾ ਤੈਨੂੰ ਸੋਹਣਾ ਲੱਗਦਾ ਰੰਗ।
ਲੈ ਲਾ, ਤੋਲ ਲਾ ਦੇ।
ਵਾਹਿਗੁਰੂ, ਸੋਹਣਾ ਲੱਗਾ ਹਨਾ, ਪਸੰਦ ਆਇਆ
ਹੂੰ ਹੂੰ।
ਹਾਂਜੀ।
ਮਹਾਰਾਜ ਤੈਨੂੰ ਨਾ ਚੜ੍ਹਦੀ ਕਲਾ ਬਖਸ਼ੇ।
ਸੂਟ ਵੀ ਬੜਾ ਸੋਹਣਾ। ਲੈ ਮੈਂ ਖੋਲ ਕੇ ਸੂਟ ਤੈਨੂੰ ਤਾਂ ਦਿਖਾਉਣ ਲੱਗੀ, ਮੰਮੀ ਇਹਦੀ ਨੇ ਉਦਣ ਕਿਹਾ ਸੀ ਕਿ ਭਾਰਾ ਮੰਗਦੀ ਕਢਾਈ ਵਾਲਾ, ਤੇ ਫਿਰ ਅਸੀਂ ਕਢਾਈ ਵਾਲਾ ਭਾਰਾ ਲਿਆਂਦਾ।
ਆਹੋ। ਹੂੰ।
ਇਹਦੇ ਨਾਲ ਉੱਥੇ ਮੈਂ ਤੈਨੂੰ ਕਈ ਨਾ ਕੁੜੀਆਂ ਖਰਾਬ ਕਰਵਾ ਲੈਂਦੀਆਂ ਵਾ ਟੇਲਰ ਕੋਲੋਂ।
ਹਾਂਜੀ ਹਾਂਜੀ ਹਾਂਜੀ।
ਤੇ ਆਵੇ ਇਹਦੀ ਨਾ ਪਹੁੰਚਿਆਂ ਤੇ ਵੀ ਕਢਾਈ ਆਉਣੀ ਆ ਸਾਰੀ।
ਹਾਂਜੀ ਹਾਂਜੀ।
ਉਹਨੂੰ ਇਹ ਕਹਿਣਾ ਵੀ ਇਹਦੇ ਥੱਲੇ ਪਹੁੰਚਾ ਨਹੀਂ ਬਣਾਉਣਾ, ਆਹੀ ਪਹੁੰਚੇ ਦੀ ਐਂਡ ਲਈ, ਮਤਲਬ ਕਿ ਪਹੁੰਚਾ ਨਹੀਂ ਅੱਜ ਕੱਲ੍ਹ ਬਣਾਉਂਦਾ ਕੋਈ ਵੀ, ਮਤਲਬ ਕਿ ਐ ਹੀ ਆਹ ਹੀ ਪਹੁੰਚਾ ਹੋਵੇ, ਠੀਕ ਹੈ, ਇਹੀ ਸੋਹਣਾ ਲੱਗਦਾ।
ਆਹੋ, ਐ ਐ ਕਰਕੇ ਉਹਨੂੰ ਕਹੀ ਇੰਝ ਹੀ ਆਵੇ ਆਵੇ।
ਇਹਦੇ ਥੱਲੇ ਪਹੁੰਚਾ ਨਾ ਬਣਵਾਈ, ਠੀਕ ਹੈ, ਬੁਰਾ ਲੱਗਦਾ।
ਹੂੰ।
ਤੇ ਇਹਦੀ ਬਾਹਾਂ ਤੇ ਵੀ ਹੋਣਾ ਇਹਦੇ ਉੱਤੇ ਆਈ, ਇਹ ਬਾਹਾਂ ਤੇ ਵੀ ਹੈਵੀ ਹੋਣੀ, ਤੇ ਬਾਹਾਂ ਥੋੜ੍ਹੀਆਂ ਲੂਜ਼ ਰਖਵਾਵੀਂ ਚੰਗਾ, ਫਿਰ ਚੂੜਾ ਪਾਉਣਾ ਹੁੰਦਾ ਹੈ ਨਾ।
ਖੁੱਲੀਆਂ, ਆਹੋ।
ਤੇ ਮੈਂ ਤੈਨੂੰ ਇਹ ਤਾਂ ਸਮਝਾਇਆ ਵਾ ਕਿ ਫਿਰ ਸੂਟ ਸੋਹਣਾ ਹੁੰਦਾ ਤੇ ਉਹ ਨਾ ਜੜ ਜਿਹੀ ਵੱਢੀ ਜਾਂਦੀ ਆ ਪਿੰਡਾਂ ਥਾਵਾਂ ਤੇ।
ਹਾਂਜੀ।
ਚਲੋ ਇਹਨੂੰ ਜੋੜ ਲਿਓ ਇਹਨੂੰ।
ਤੇ ਹੁਣ ਮੇਰਾ ਪੁੱਤ ਦੇ ਦੇ ਸੀਨੇ, ਕੋਈ ਨਾ, ਹੁਣ ਸੀਨੇ ਦੇਣਾ ਵਾ।
ਆਹੋ।
ਆਪਣੇ ਹੱਥਾਂ ਨਾਲ ਲਾ ਲਾ ਸੀਨੇ ਮੇਰਾ ਪੁੱਤ। ਤੇ ਜੁੱਤੀ ਦੇ ਪੈਸੇ ਦਿਓ।
ਲਓ ਜੀ ਲਓ।
ਪਸੰਦ ਆ ਗਿਆ?
ਹਾਂਜੀ।
ਕਿੰਨਾ ਕੁ, ਇੰਨਾ ਕੁ ਕਿ ਇੰਨਾ ਕੁ, ਇੰਨਾ ਕੁ?
ਹੂੰ।
ਬਹੁਤ ਸਾਰਾ।
ਬਹੁਤ ਸਾਰਾ।
ਆ ਲੈ ਮੇਰੀ।
ਇਹ ਜੁੱਤੀ ਆਪਣੇ ਨਾਪ ਦੀ ਖਰੀਦ ਲਈ।
ਆਪਣੇ ਨਾਪ ਦੀ ਲੈ ਲਿਓ ਨਾ ਤੁਸੀਂ।
ਜੁੱਤੀ ਫਿਰ ਅਸੀਂ ਨਹੀਂ ਨਾ ਲਿਆਉਂਦੇ ਵੀ ਪੂਰੀ ਨਾ ਆਵੇ ਜਾਂ ਕੁਛ।
ਹਾਂਜੀ।
ਪਰ ਇਹ ਇੱਕ ਚੀਜ਼ ਦਾ ਖਿਆਲ ਰੱਖੀ ਕਿ ਜੁੱਤੀ ਜਿਹੜੀ ਹੈ ਨਾ, ਉਹ ਜੇ ਤੇ ਪ੍ਰਾਹੁਣਾ ਲੰਮਾ ਵਾ ਤੇ ਫਿਰ ਹੀਲ ਵਾਲੀ ਖਰੀਦ ਲਈ, ਤੇ ਜੇ ਬਹੁਤਾ ਲੰਮਾ ਨਹੀਂ ਹੈ ਤਾਂ ਫਿਰ ਦੂਜੀ ਖਰੀਦੀ।
ਨਹੀਂ ਨਹੀਂ, ਉਹਦੇ ਇੱਥੇ ਆਉਂਦੀ, ਉਹਦੇ ਇਹਦੇ ਇੱਥੇ ਆਉਂਦੀ ਆ।
ਤੇ ਉਹ ਕਿਉਂਕਿ ਵੇਖਦੇ ਆ, ਤੇ ਉਹ ਜਿਹੜੀ ਲਾਸਟ ਵਿਆਹ ਕੀਤਾ ਨਾ ਆਪਾਂ, ਉਹ ਕੁੜੀ ਨੇ ਜੁੱਤੀ ਲੈ ਲਈ ਵਾਹਵਾ ਉੱਚੀ, ਤੇ ਉਹ
ਤੁਹਾਨੂੰ ਫੋਟੋ ਦਿਖਾਵਾਂ?
ਹਾਂਜੀ।
ਵਿਆਹ ਵਾਲੇ ਦਿਨ ਪ੍ਰਾਹੁਣੇ ਤੋਂ ਲੰਮੀ ਲੱਗਣ ਦੀ ਸੀ।
ਅੱਛਾ।
ਤੇ ਸੋਹਣੀ ਜੀ ਮੇਰਾ ਪੁੱਤ ਲਈ ਕਿ ਜਿਹੜਾ
ਹੁਣ ਪ੍ਰਾਹੁਣੇ ਦੀ ਫੋਟੋ ਵਿਖਾਉਣੀ।
ਹਾਂਜੀ।
ਹਾਂ ਅੱਜ ਆ ਵੇਖਿਆ।
ਅੱਛਾ, ਵੇਖੋ ਦੀ ਅੱਜ।
ਹੂੰ।
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਬਾਪੂ ਨੂੰ ਕੋਈ ਸੁਰਤ ਨਹੀਂ। ਐ ਵੇਖੋ ਜੀ, ਬਾਪੂ ਨੂੰ ਕੋਈ ਸੁਰਤ ਨਹੀਂ। ਘਰ 'ਚ ਵਿਆਹ ਵਾ ਤੇ ਘਰ ਦੇ ਵਿੱਚ ਧੀ ਧਿਆਣੀ ਰੁਖਸਤ ਹੋਣੀ ਆ, ਇੱਕ ਜੀ ਇਸ ਘਰ ਦੇ ਵਿੱਚੋਂ ਘਟ ਜਾਣਾ ਤੇ ਇਹਨੂੰ ਕੋਈ ਚਿੱਤ ਚੇਤਾ ਨਹੀਂ ਆ।
ਉਹ ਚੱਪਲ ਵੀ ਨੀ ਲੱਥੀ ਇੱਕ ਤੇ।
ਅਸੀਂ ਇਹਨਾਂ ਨੂੰ ਮਾੜਾ ਨਹੀਂ ਕਹਿੰਦੇ, ਇਹਦੀ ਕਿਸਮਤ ਹੀ ਇਹੋ ਜਿਹੀ ਹੈ, ਇਹਦਾ ਇਹਨਾਂ ਕਰਮ ਹੀ ਇਹੋ ਜਿਹਾ।
ਇਹਦੀ ਫੋਟੋ ਵੇਖ ਰੱਖੀ।
ਹਾਂ, ਚਲੋ।
ਨਿੱਕੂ ਹੀ ਸੋਹਣਾ।
ਹਾਂ, ਤੈਨੂੰ ਪਸੰਦ ਆ ਨਾ?
ਹਾਂਜੀ।
ਹਾਂ, ਮੇਨ ਗੱਲ ਤੇਰੀ ਆ, ਤੈਨੂੰ ਪਸੰਦ ਚਾਹੀਦਾ ਹੈ।
ਨਹੀਂ ਉਹਨੂੰ
ਚਲ ਆ ਜਾਓ। ਮੈਂ ਬੰਦ ਕਰ ਦਾਂ।
ਹਾਂ
ਅੱਜ ਯਾਰ
ਬਹਿ ਜਾ।
ਮੈਂ ਕਿਆ ਕਰਦੇ।
ਉਹ ਹੁਣ ਉਹ ਹਲਵਾਈ ਹਲਵਾਈ ਨੂੰ ਗੱਲ ਕਰ ਲੈਣੀ ਹਲਵਾਈ।
ਹੂੰ ਹੁਣ ਤੁਸੀਂ ਦੱਸੋ, ਬਹਿ ਜਾਓ ਪੁੱਤ, ਬਹਿ ਜਾਓ।
ਬਹਿ ਜਾ।
ਹੁਣ ਤੁਸੀਂ ਦੱਸਿਓ ਕਿ ਟੈਂਟ ਇੱਥੇ ਲੱਗਣਾ?
ਹਾਂਜੀ।
ਇੱਥੇ ਲੱਗਣਾ ਨਾ?
ਨਹੀਂ, ਟੈਂਟ ਨਹੀਂ ਲਾਉਣਾ, ਇੰਨੀ ਗੁੰਜਾਇਸ਼ ਨਹੀਂ ਹੋਣੀ। ਤੇ ਮੇਰਾ ਮੁੰਡਾ ਕਹਿੰਦਾ ਵੀ ਕੱਲੀ ਆਪਾਂ ਚਾਹ ਕਰਦੇ ਨੇ, ਚਾਹ ਪਕੌੜੇ ਕਰਦੇ ਨੇ ਤੇ ਬਰਫੀ ਕਰਦੇ ਨੇ, ਤੇ ਇੱਥੇ ਆਂਦਾ ਉੱਧਰ ਉੱਧਰ ਮੇਜ਼ ਲਾ ਦਾਂਗੇ ਇੱਕ, ਤੇ ਇੱਕ ਇੱਧਰ ਲਾ ਦਾਂਗੇ।
ਅੱਛਾ ਅੱਛਾ, ਇੱਥੇ ਟੈਂਟ ਲਾਉਣ ਜੋਗੀ ਗੁੰਜਾਇਸ਼ ਨਹੀਂ ਹੈਗੀ?
ਹਾਂ।
ਅੱਛਾ, ਚਲੋ ਕੋਈ ਗੱਲ ਨਹੀਂ, ਜੇ ਨਹੀਂ ਗੁੰਜਾਇਸ਼ ਹੈਗੀ ਤੇ ਫਿਰ ਰਹਿਣ ਦੀਏ ਕਿ ਕਰ ਦਈਏ?
ਨਹੀਂ, ਉਹ ਤੁਹਾਡੀ ਮਰਜ਼ੀ। ਮੇਰਾ ਮੁੰਡਾ ਕਹਿੰਦਾ ਮੰਮੀ ਕਹਿਣਾ ਨਹੀਂ ਆ ਨਾ, ਜੇ ਆਪਣੀ ਨਾ ਵੀ ਮਦਦ ਕਰਦੇ ਫਿਰ ਵੀ ਤਾਂ ਆਪਾਂ ਕਰਨਾ ਹੀ।
ਆਏ ਕਿੱਡਾ ਸੰਤੋਖੀ ਹੈ, ਕਿਆ ਬਾਤ।
ਹੂੰ।
ਚਲੋ ਕੋਈ ਗੱਲ ਨਹੀਂ। ਤੁਸੀਂ ਹਲਵਾਈ ਕਿਹੜਾ ਵਾ ਇੱਥੇ?
ਹਲਵਾਈ ਹਜੇ ਕੀਤਾ ਨੀ, ਵੀਰ ਆਉਣਗੇ ਤੇ ਫਿਰ ਉਹ ਕਰਕੇ।
ਹਲਵਾਈ ਉਸ ਤਰ੍ਹਾਂ ਉਹ ਨਾ ਕੋਈ ਹੋਊਗਾ ਹਲਵਾਈ ਤੇ ਉਹੀ ਕਰ ਲੈਣਗੇ, ਹਨਾ?
ਹਾਂਜੀ।
ਕਿਉਂਕਿ ਉਹ ਤੰਦੂਰਾਂ ਤੇ ਜਾਂਦਾ ਹੀ, ਉਹਦੀ
ਤੰਦੂਰਾਂ 'ਤੇ ਕੰਮ ਕਰਦੇ ਹਨਾ,
ਹਾਂ ਹਾਂ ਹਾਂ
ਵਾਕਫੀ ਹੋਣੀ ਹੈ ਹਨਾ।
ਹਨਾ?
ਹਾਂਜੀ।
ਉਹ ਹਲਵਾਈ ਕਰ ਲੈਣ। ਅਤੇ ਟੈਂਟ ਦਾ ਇੱਥੇ ਕੋਈ ਲਾਗੇ ਬੰਨੇ ਟੈਂਟ ਦੀ ਕੋਈ ਦੁਕਾਨ?
ਹੈਗੀ ਆ ਇੱਥੇ ਲਾਗੇ ਹੀ ਅੱਡੇ।
ਟੈਂਟ ਦੀ ਹੈਗੀ, ਉਹ ਇੱਥੇ ਵਾਧੂ ਦੁਕਾਨਾਂ ਅੱਡੇ ਤੇ ਹੈਗੀਆਂ।
ਅੱਡੇ 'ਤੇ ਹੈਗੀ ਆ?
ਹੂੰ।
ਅਸੀਂ ਗੱਲ ਕਰ ਜਾਂਦੇ ਹਾਂ, ਇਹ ਸਾਰਾ ਢਕਾ ਦਿੰਦੇ ਹਾਂ, ਇਹ ਸਾਰਾ ਉੱਪਰੋਂ ਛੱਤ ਪੈ ਜਾਊਗੀ ਟੈਂਟ ਦੀ। ਅਤੇ ਉੱਧਰੋਂ ਕਿੰਨੇ ਕੁ ਬੰਦੇ ਆਉਣੇ ਆ?
ਉਧਰ ਸਿਰਫ ਅਸੀਂ ਛੇ ਬੰਦੇ ਕਿਹਾ ਹੈ।
6 ਬੰਦੇ ਕਿਹਾ, ਚਲੋ 10-15 ਲਾਓ ਤੁਸੀਂ। ਅਤੇ ਤੁਹਾਡੇ ਇੱਥੋਂ ਕਿੰਨੇ ਕੁ ਜਣੇ ਹੋ ਜਾਣੇ?
ਇੱਥੋਂ ਹੀ ਗਲੀ 'ਚ ਕਿਸੇ ਨੂੰ ਨਹੀਂ ਕਿਹਾ, ਕਿਸੇ ਨੂੰ ਨਹੀਂ ਕਿਹਾ।
ਰਿਸ਼ਤੇਦਾਰ ਭੈਣ ਭਰਾ ਤੇ ਆਉਣੇ ਆ ਨਾ?
ਰਿਸ਼ਤੇਦਾਰਾਂ ਨੂੰ ਨਹੀਂ ਕਿਹਾ।
ਕਿਉਂ ਨਹੀਂ ਕਿਹਾ?
ਉਹਨਾਂ ਨੂੰ ਫਿਰ ਤਾਂ ਨਹੀਂ ਕਿਹਾ, ਅਸੀਂ ਆਖਿਆ ਵੀ ਅਜੇ ਮਹੀਨਾ ਦੋ ਤੇ ਹੋਏ ਕੁੜੀ ਦਾ ਵਿਆਹ ਸੀ, ਉਹ ਵੱਜ ਵੱਜ ਕੇ ਕੀਤਾ ਸੀ। ਉਹ ਵੀ ਸਾਡੀ ਕਿਸੇ ਨੇ ਸੈਕਟਰੀ ਸੀ, ਉਹਨੇ ਸਾਡੀ ਮਦਦ ਕੀਤੀ।
ਹਾਂ, ਮਦਦ ਕੀਤੀ।
ਹੂੰ।
ਹਾਂ, ਉਦੋਂ ਸਾਰੇ ਸੱਦੇ ਅਤੇ ਇਹ ਧੀ ਦੇ ਵਿਆਹ 'ਤੇ ਗਲੀ ਗੁਆਂਢ ਰਿਸ਼ਤੇਦਾਰ ਭੈਣ ਭਰਾ ਕੋਈ ਨਹੀਂ ਸੱਦਿਆ, ਹੈ ਨਾ?
ਉਦੋਂ ਹੀ ਸਾਰੇ ਸੱਦੇ। ਹੂੰ। ਨਹੀਂ ਕਹੇ, ਅਸੀਂ ਖਰਚੇ ਕਰਕੇ ਡਰਦਿਆਂ ਨਹੀਂ ਕਹੇ, ਤੇ ਜੇ ਕਿਤੇ ਖਰਚਾ ਬਣ ਗਿਆ ਫਿਰ ਅਸੀਂ ਸਾਰਿਆਂ ਨੂੰ ਕਹਿ ਦਾਂਗੇ।
ਤੁਸੀਂ ਨਾ ਇੱਦਾਂ ਕਰੋ, ਤੁਸੀਂ ਟੋਟਲ 50-60 ਬੰਦੇ ਤੁਸੀਂ ਟੋਟਲ ਕਹਿ ਲਓ ਕਿ ਜਿਹੜੇ ਬਰਾਤ ਦੇ 10 12 15 ਬਰਾਤ ਦੇ ਹੋ ਜਾਣ ਅਤੇ 20-25 ਤੁਹਾਡੇ ਹੋ ਜਾਣ, ਹੈ ਨਾ?
ਹਾਂ। ਠੀਕ ਹੈ, ਕਹਿ ਦਾਂਗੇ। ਹਾਂਜੀ। ਹਾਂਜੀ।
ਮਤਲਬ ਕਿ 50 ਤੱਕ ਮੰਨ ਕੇ ਚੱਲੋ।
50 ਤੱਕ ਤੁਸੀਂ ਮੰਨ ਕੇ ਚੱਲੋ, 50 ਤੱਕ ਦਾ ਤੁਹਾਡਾ ਅਸੀਂ ਰੋਟੀ ਪਾਣੀ ਦਾ ਅਤੇ ਨਾਲ ਜਿਹੜਾ ਹੈਗਾ ਵਾ ਇਹ ਚਾਹ ਪਾਣੀ ਦਾ
ਚਾਹ ਦਾ।
ਹਾਂਜੀ।
ਉਹ ਅਰੇਂਜਮੈਂਟ ਅਸੀਂ ਕਰ ਦਿੰਦੇ ਤੁਹਾਡਾ, ਠੀਕ ਹੈ ਨਾ?
ਚੱਲ ਪੁੱਤ, ਬੜੀ ਮਿਹਰਬਾਨੀ ਤੇਰੀ।
ਉਹ ਤੁਹਾਡਾ ਅਰੇਂਜਮੈਂਟ ਕਰ ਰਹੇ ਅਸੀਂ। ਨਾਲੇ ਤੁਸੀਂ ਪਰ ਇੱਕ ਗੱਲ ਤੁਹਾਡੀ ਮਾੜੀ ਹੈ ਨਾ ਪਰ ਕਿ ਤੁਸੀਂ ਸਾਨੂੰ ਆਪ ਤੇ ਸਾਨੂੰ ਵਿਆਹ 'ਤੇ ਦੱਸ ਕੀ
ਹੂੰ।
ਸੱਦਿਆ ਨਹੀਂ।
ਕਿਹਾ ਹੀ ਨਹੀਂ ਤੁਸੀਂ।
ਕਿ ਅਸੀਂ ਵਿਆਹ ਆਈਏ ਕਿ ਨਾ ਆਈਏ।
ਕਹਿ ਦਾਂਗੇ, ਸਾਨੂੰ ਪਤਾ ਨਹੀਂ, ਸਾਡੀ ਕੁੜੀ ਨੇ ਸਾਨੂੰ ਵਿਚਾਰੀ ਨੇ ਰਾਹ ਵਿਖਾਇਆ ਕਰਕੇ। ਹਾਂ, ਉਹਨੇ ਉਹ ਵੀ ਤੁਹਾਨੂੰ ਮਿਲ ਲੂਗੀ, ਉਹਨੇ ਆਉਣਾ 4 ਤਰੀਕ।
ਨਹੀਂ ਨਹੀਂ।
ਨਹੀਂ, ਹੁਣ ਵਿਆਹ ਦਾ ਸਾਨੂੰ ਨਹੀਂ ਨਾ ਸੁਣਾ ਦਿੱਤਾ ਤੁਸੀਂ ਵੀ ਤੁਸੀਂ ਵੀ ਆਇਓ।
ਨਹੀਂ ਨਹੀਂ, ਤੁਸੀਂ ਜ਼ਰੂਰ ਆਉਣਾ ਹੈ।
ਨਹੀਂ, ਤੁਸੀਂ ਸੁਣਾਉਣ ਨਾ, ਤੁਸੀਂ ਸਾਰਿਆਂ ਨੂੰ ਤੁਸੀਂ ਆਖੀ ਜਾਂਦੇ ਗੁਆਂਢੀ ਨੂੰ ਸੱਦੇ, ਰਿਸ਼ਤੇਦਾਰਾਂ ਨੂੰ ਸੱਦੇ, ਫਿਰ ਮੈਂ ਆਖਿਆ ਕਿ ਸ਼ਾਇਦ ਤੁਸੀਂ ਸਾਨੂੰ ਨਹੀਂ
ਨਹੀਂ, ਤੁਹਾਨੂੰ ਤਾਂ ਜ਼ਰੂਰ ਸੱਦਾਂਗੇ, ਤੁਹਾਨੂੰ ਜ਼ਰੂਰ ਸੱਦਾਂਗੇ। ਹਾਂ, ਬੜੀ ਤੁਹਾਡੀ ਮਿਹਰਬਾਨੀ ਆ।
ਮਜ਼ਾਕ ਕਰਨ ਦੇ। ਮਜ਼ਾਕ ਕਰਨ ਦੇ।
ਹਾਂ।
ਹੁਣ ਮੇਰੀ ਗੱਲ ਸੁਣੋ, ਆਪਾਂ ਕਰਨਾ ਵਾ, ਤੁਸੀਂ ਵੀਰ ਨੂੰ ਕਹਿ ਕੇ ਵੀ ਹਲਵਾਈ ਦਾ ਕਰ ਦਿਓ।
ਰੱਬ ਤੁਹਾਨੂੰ ਠੀਕ ਆ।
ਕਿ ਉਹ ਹਲਵਾਈ ਆ ਜੇ, ਹਨਾ।
ਪਤਾ ਕੀ, ਜੇ ਗੱਲ ਬਣੀ ਵੀ ਜੇ ਤੁਸੀਂ ਟੈਂਟ ਲਾਉਣਾ ਹੀ ਚਾਹੁੰਦੇ, ਫਿਰ ਆਉਣਾ ਸਾਹਮਣੇ ਘਰ ਵਾਲਿਆਂ ਦੇ ਘਰ ਅੱਗੇ ਲਾਇਆ ਸੀ, ਵੱਡੀ ਨਿੱਕੀ ਕੁੜੀ ਮੇਰੀ।
ਹਾਂਜੀ।
ਕਿੰਨਾ ਦੇ ਆਹ ਵਾਲਾ?
ਉਹਨਾਂ ਦੇ ਘਰੇ, ਉਹ ਕੋਠੀ ਵਾਲਿਆਂ ਘਰੇ। ਹਾਂ, ਉਹ ਫਿਰ ਆਪਾਂ ਉਧਰ ਲਾ ਲਾਂਗੇ।
ਆ, ਉੱਥੇ ਲਾ ਦਿਓ ਤੁਸੀਂ।
ਕਿਤੇ ਲਾ ਲਿਓ, ਟੈਂਟ ਹੀ ਲਾਉਣਾ।
ਉੱਥੇ ਲਾ ਲਿਓ। ਉੱਥੇ ਲਾ ਲਿਓ।
ਚੱਲ ਠੀਕ ਆ। ਹਾਂਜੀ।
ਹਾਂ, ਉੱਥੇ ਲਾ ਲਿਓ ਟੈਂਟ। ਟੈਂਟ ਵਾਲਾ ਮੈਂ ਕਹਿ ਜਾਂਦਾ, ਨੰਬਰ ਉਹਦਾ ਮੈਂ ਲੈ ਜਾਂਦਾ।
ਚੱਲ ਠੀਕ।
ਤੇ ਤੁਹਾਡੇ ਨਾਲ ਤੁਸੀਂ ਤੁਹਾਨੂੰ ਮੈਂ ਉੱਥੇ ਫੋਨ ਤੇ ਗੱਲ ਕਰਾ ਦਿੰਦਾ ਤੇ ਤੁਹਾਡੇ ਇੱਥੇ ਇੱਕ ਦਿਨ ਪਹਿਲਾਂ ਜਾਂ ਉਹ ਉਦੋਂ ਸਵੇਰੇ ਸੁੱਤੇ ਤੁਹਾਨੂੰ ਇੱਥੇ ਟੈਂਟ ਲਾ ਜਾਏਗਾ।
ਕੁੜੀ ਤਿਆਰ ਕਰਨ ਵਾਲੀ ਕੁੜੀ ਵੀ ਘਰੇ ਹੀ ਆਊਗੀ ਤਿਆਰ ਕਰਨ।
ਠੀਕ ਆ।
ਆਪੇ ਆ ਜੂਗੀ, ਮੈਂ ਉਹਦੇ ਨਾਲ ਕਰ ਲਈ ਗੱਲ, ਠੀਕ ਹੈ।
ਠੀਕ ਹੈ।
ਚੱਲ ਠੀਕ ਆ ਵੀ ਪੁੱਤ, ਚੰਗਾ ਵੀ ਪੁੱਤ, ਤੇਰਾ ਭਲਾ ਹੋਵੇ।
ਤੂੰ ਜਿਹੜਾ ਮੈਂ ਕਿਹਾ ਉਹ ਕਰ।
ਹਾਂ।
ਕੋਈ ਗੱਲ ਨਹੀਂ, ਭਲਾ ਕਿਹਦਾ। ਤੇ ਆਪਣਾ ਬਸ ਬਾਕੀ ਸਾਰਾ ਕੁਝ ਠੀਕ ਆ। ਮਹਿੰਦੀ ਦਾ ਹੈਗਾ ਕੋਈ ਪਿੰਡ ਕੋਈ ਮਹਿੰਦੀ ਮੁੰਦੀ ਲਾਉਣ ਵਾਲਾ?
ਮਹਿੰਦੀ ਲਾਉਣ ਵਾਲੀ ਹੈ ਤੇ ਉਹ ਮਤਲਬ ਕਿ ਸਹੀ ਨਹੀਂ ਲਾਉਂਦੇ ਇੱਥੇ।
ਸਹੀ ਲਾਉਂਦੇ?
ਸਹੀ ਨਹੀਂ।
ਸਹੀ ਲਾਉਣੀ ਹੈ।
ਚਲੋ ਮੈਂ ਗੱਲ ਕਰ ਲੂੰਗੀ, ਫਿਰ ਉੱਥੇ ਜਾ ਕੇ ਲਵਾ ਲਿਓ, ਚੰਗਾ।
ਥੋੜਾ ਜਿਹਾ ਪੱਟੀ ਤੱਕ ਜਾਣਾ ਪਊਗਾ, ਚੱਲ ਜੇਗੀ?
ਨਹੀਂ, ਉਤਰਾ ਇਹਦੇ ਘਰ ਵਾਲਾ ਕਹਿੰਦਾ ਕੋਈ ਨਹੀਂ, ਮੈਂ ਤੈਨੂੰ ਮੇਲ ਵਾਲੇ ਦਿਨ ਭੱਜ ਕੇ ਛੱਡ ਜਾਊਂਗਾ, ਛੱਡ ਜੂ ਤੇ ਮੁੜ ਕੇ ਬਾਅਦ ਹੀ ਆਪਦੇ ਵੀਰ ਨੂੰ ਕਹੀ ਤੈਨੂੰ ਲੈ ਆਊਗਾ, ਫਿਰ ਮੈਂ ਆ ਨਹੀਂ ਸਕਦਾ।
ਆ ਨਹੀਂ, ਪਤਾ ਕੀ, ਮਹਿੰਦੀ ਤੁਸੀਂ ਵੀਰ ਹੀ ਭਾਵੇਂ ਚੱਲ ਜੇ ਨਾਲ ਲਵਾਉਣਾ, ਉੱਥੇ ਘੰਟੇ ਚ ਉਹਨਾਂ ਲਾ ਦੇਣੀ ਹੈ।
ਹਾਂ ਹਾਂ।
ਹਾਂ, ਇੱਕ ਘੰਟੇ ਚ
ਬਾਅਦ ਚ ਐਂ ਕਰਕੇ ਆਈ ਜਾਈ ਨਾ ਸਕੂਟਰ ਤੇ।
ਸੁੱਕ ਜਾਣੀ ਝੱਟ, ਲਾਉਂਦੇ ਲਾਉਂਦੇ ਸੁੱਕ ਜਾਣੀ ਹੈ।
ਆਹੋ।
ਤੇ ਆਪਣਾ ਵਿਆਹ ਵਾਲੇ ਦਿਨ ਉਹਨਾਂ ਨੇ ਇੱਥੇ ਆ ਕੇ ਤਿਆਰ ਕਰ ਦੇਣਾ।
ਠੀਕ ਹੈ।
ਪਰ ਇੱਕ ਚੀਜ਼ ਦਾ ਖਿਆਲ, ਰਿਕੁਐਸਟ ਹੀ ਹੈ, ਬੇਨਤੀ ਆ ਕਿ ਮੁੰਡੇ ਵਾਲਿਆਂ ਨੂੰ ਕਿਹਾ ਵੀ 12 ਵਜੇ ਤੋਂ ਪਹਿਲਾਂ ਫੇਰੇ ਕਰਨੇ ਆ ਤੇ 12 ਵਜੇ ਤੋਂ ਪਹਿਲਾਂ ਬਰਾਤ ਲੈ ਕੇ ਆਉਣਾ।
ਹਾਂਜੀ। ਠੀਕ ਆ।
ਠੀਕ ਹੈ, ਤੁਸੀਂ ਉਹ ਨਾ ਤੁਸੀਂ 12 ਵਜੇ ਤੱਕ ਸੁੱਤੇ ਰਹੋ।
ਤੇ ਵੀ ਫਿਰ ਤੁਸੀਂ ਕਰਨੇ ਕਿ ਉਤਰਾ ਹੀ ਉਤਰਾ ਅਸੀਂ ਗੁਰਦੁਆਰਾ ਉਤਰਾ ਕਿਹਾ ਵੀ ਇੱਥੇ ਸਾਡੇ ਗੁਰਦੁਆਰਾ।
ਗੁਰਦੁਆਰੇ। ਨਹੀਂ ਨਹੀਂ, ਅਸੀਂ ਤੇ ਵਿਆਹ ਹੀ ਆਉਣਾ ਵਾ, ਫੇਰੇ ਤਾਂ ਉਹਨਾਂ ਨੇ ਕਰਨੇ ਆ।
ਬਸ ਉੱਥੇ ਹੀ, ਉੱਥੇ ਹੀ।
ਠੀਕ ਠੀਕ ਆ।
ਵੀ ਅਸੀਂ ਆਵਾਂਗੇ ਵਿਆਹ ਤੇ।
ਠੀਕ ਆ।
ਤੇ
ਕਿ ਵਿਆਹ ਤੇ ਵੀ ਨਹੀਂ ਸੱਦਣਾ ਸਾਨੂੰ?
ਨਹੀਂ ਸੱਦਣਾ ਹੈ, ਸੱਦਣਾ ਕਿ ਸਾਰਾ ਕੰਮ ਤੁਹਾਡਾ ਹੈ ਤੇ ਅਸੀਂ ਕੀ ਕਰ ਸਕਦੇ ਆ?
ਨਹੀਂ, ਨਹੀਂ, ਫਿਰ
ਨਹੀਂ, ਪਤਾ ਕੀ, ਸਾਡੇ ਕਹਿਣ ਦਾ ਮਤਲਬ ਕਿ ਬਰਾਤਾਂ ਨਾ, ਬਰਾਤ ਮੁੰਡੇ ਵਾਲਿਆਂ ਵੱਲੋਂ ਅਸੀਂ ਜਿੰਨੇ ਵੀ ਵਿਆਹ ਕਰਦੇ ਨਾ, ਲੇਟ ਬੜੀਆਂ ਹੁੰਦੀਆਂ ਵਾ।
3 ਵਜੇ ਬਰਾਤਾਂ ਆਉਂਦੀਆਂ ਨੇ।
ਨਹੀਂ ਨਹੀਂ, ਕੋਈ ਨਹੀਂ, ਕਹਿ ਦਾਂਗੇ।
ਪਰ ਨਹੀਂ, ਤੂੰ ਪੱਕਿਆਂ ਤੇਰੀ ਡਿਊਟੀ ਆ।
ਗੱਲ ਸੁਣ, ਇਹਨਾਂ ਸਾਰਿਆਂ ਨੇ ਵੇਖਿਆ ਵਾ।
ਆ, ਉਹ ਆਂਦੀ 1-2 ਵਜੇ ਤੋਂ ਪਹਿਲਾਂ ਨਹੀਂ ਆਉਂਦੀ। ਮੈਂ ਕਿਹਾ ਤੇਰੀ ਡਿਊਟੀ ਉਹਨਾਂ ਨੂੰ ਕਹਿਣਾ।
ਹਾਂ, ਉਹ ਤੱਦੀ ਦੇ ਨਾ ਉਹਨੂੰ, ਮੈਂ ਤੁਰਨਾ ਨਹੀਂ ਉਤਰਨਾ ਨਹੀਂ ਤੇ ਫਿਰ।
ਨਹੀਂ, ਕੋਈ ਨਹੀਂ, ਕਹਿ ਦਾਂਗੇ।
ਉਹਨੂੰ ਆਖੀ ਵੀ ਤੁਸੀਂ ਟਾਈਮ ਨਾਲ ਆਓਗੇ, ਫੇਰ ਹੀ ਚਾਹ ਪੀਓਗੇ ਤੇ ਰੋਟੀ ਖਾਓਗੇ ਤੇ ਫੇਰ ਹੀ ਜਾਓਗੇ।
ਠੀਕ ਹੈ।
ਜੇ 2 ਵਜੇ ਆਉਣਗੇ ਤੇ ਕਿਹੜੇ ਵੇਲੇ ਪਕੌੜੇ ਖਾਣਗੇ ਤੇ ਕਿਹੜੇ ਵੇਲੇ ਰੋਟੀ ਖਾਣਗੇ?
ਹਾਂਜੀ, ਕਹਿ ਦਾਂਗੇ।
ਅਸੀਂ ਵੀ ਇੰਨੀ ਦੂਰ ਜਾਣਾ ਬਾਅਦ 'ਚ ਮੁੜ ਕੇ।
ਹਾਂਜੀ।
ਹਨਾ?
ਹਾਂਜੀ।
ਤੇ ਉਹਨਾਂ ਨੂੰ ਕਿਉਂਕਿ 12 ਵਜੇ ਤੋਂ ਪਹਿਲਾਂ ਹੀ ਫੇਰੇ ਕਰਨੇ ਆ, ਗੁਰਦੁਆਰੇ ਵਾਲਿਆਂ ਨੇ ਕਿਹਾ ਵਾ, ਹਨਾ।
7 ਤਰੀਕ ਨੂੰ। ਇਹ ਵਿਆਹ ਕਿਤੇ 7 ਤਰੀਕ, 11 ਤਰੀਕ?
11।
11 ਤਰੀਕ ਨੂੰ ਵਿਆਹ ਨੋਟ ਕਰ ਲਿਓ।
ਡਾਇਰੀ 'ਚ।
ਸਾਰੇ ਜਾਣਿਆਂ ਨੇ ਵਿਆਹ ਵੇਖਣਾ ਵਾ ਮੇਰੀ ਭੈਣ ਪਿੰਕੀ ਦਾ, ਹਨਾ, ਪਿੰਕੀ ਘਰਿਆਲੇ ਵਾਲੀ ਦਾ।
ਪਿੰਕੀ ਘਰਿਆਲੇ ਵਾਲੀ।
ਚਲ ਠੀਕ ਹੈ।
ਤੇ ਸਾਰਿਆਂ ਨੇ ਅਸੀਸ ਬਖਸ਼ਿਓ, ਸਾਰਿਆਂ ਨੇ ਇਸ ਧੀ ਧਿਆਣੀ ਨੂੰ ਸਿਰ ਦੇ ਉੱਤੇ ਹੱਥ ਰੱਖਿਓ, ਪਿਆਰ ਦਿਓ।
ਤੇ ਸਾਰੇ ਅਰੇਂਜਮੈਂਟ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੋ ਜਾਣੇ ਆ। ਤੇ ਗੁਰੂ ਕਰਾਉਣ ਵਾਲਾ ਗੁਰੂ ਸਾਹਿਬ ਅੱਗੇ ਆਪ ਲੱਗੇ ਨੇ, ਅਸੀਂ ਪਿੱਛੇ ਪਿੱਛੇ ਉਹਨਾਂ ਦੇ ਚੱਲਦੇ ਪਏ ਆ। ਤੇ ਤੁਸੀਂ ਸਾਰੇ ਜਾਣੇ ਇੱਕ ਕਿਰਪਾ ਕਰਿਓ ਜ਼ਰੂਰ ਕਿ ਜਿਹੜੀ ਮੈਂ ਪਹਿਲੋਂ ਵੀ ਬੋਲ ਕੇ ਹਟਿਆ ਕਿ ਅਸੀਸ ਜ਼ਰੂਰ ਬਖਸ਼ਿਓ। ਤੁਹਾਡੀ ਅਸੀਸਾਂ ਤੋਂ ਬਗੈਰ, ਤੁਹਾਡੀ ਕਿਰਪਾ ਤੋਂ ਬਗੈਰ, ਤੁਹਾਡੀ ਪਿਆਰ ਤੋਂ ਬਗੈਰ ਅਸੀਂ ਸੇਵਾ ਨਹੀਂ ਕਰ ਸਕਦੇ। ਤੇ ਇਹ ਕੋਈ ਮੇਰੀ ਮੰਗ ਨਹੀਂ ਆ, ਇਹਨਾਂ ਦੀ ਮੰਗ ਸਾਰੀ ਪੂਰੀ ਹੋ ਚੁੱਕੀ ਆ। ਸਾਰਾ ਸੇਵਾ ਦਾ, ਸਾਰਾ ਵਿਆਹ ਦਾ ਪ੍ਰਬੰਧ ਹੋ ਚੁੱਕਿਆ ਵਾ। ਬਸ ਇਹ ਆ ਕਿ ਤੁਸੀਂ ਬਸ ਪਿਆਰ ਦੇਣ ਦੇ ਲਈ ਇਹਨਾਂ ਦੇ ਅਸੀਸ ਜ਼ਰੂਰ ਬਖਸ਼ਿਓ ਕਿ ਸ਼ੇਅਰ ਜ਼ਰੂਰ ਕਰਿਓ। ਤੇ ਇਸ ਧੀ ਧਿਆਣੀ ਆਪਣੇ ਘਰ ਦੇ ਵਿੱਚ ਸੌਖੀ ਵਸੇ, ਤੇ ਅਸੀਂ ਇਹੋ ਦੁਆ ਕਰੇ, ਤੁਸੀਂ ਸਾਰੇ ਜਾਣੇ ਵੀ ਦੁਆ ਕਰਿਓ। ਹਾਂਜੀ, ਕੁਛ ਬੋਲਣਾ?
ਬਸ ਚੱਲੀਏ।
ਹਨਾ
ਬਾਕੀ ਆਪਾਂ ਵਿਆਹ ਤੋਂ ਇੱਕ ਦਿਨ ਪਹਿਲਾਂ ਆਵਾਂਗੇ।
ਹਾਂਜੀ, ਇੱਕ ਦਿਨ ਪਹਿਲਾਂ ਆਵਾਂਗੇ।
ਇੱਕ ਦਿਨ ਪਹਿਲਾਂ ਜਿਹੜਾ ਹਲਵਾਈ ਦਾ ਸਮਾਨ ਆ,
ਹਾਂਜੀ
ਹਾਂਜੀ, ਠੀਕ ਹੈ।
ਉਹ ਦੇ ਜਾਂਗੇ। ਕਰਿਆਨਾ ਹੁੰਦਾ ਜਿਹੜਾ ਜਾਂ ਮਠਿਆਈ ਹੋ ਗਈ, ਕੋਲਡ ਡਰਿੰਕ ਹੋ ਗਈ, ਹਨਾ, ਤੇ ਉਹ ਸਮਾਨ ਤੁਹਾਨੂੰ ਇੱਕ ਦਿਨ ਪਹਿਲਾਂ ਦੇ ਜਾਂਗੇ, ਸਬਜ਼ੀਆਂ
ਹਾਂਜੀ। ਹੂੰ ਹੂੰ ਹੂੰ।
ਠੀਕ ਹੈ।
ਸੁਬਜ਼ੀਆਂ।
ਹਾਂਜੀ, ਠੀਕ।
ਤੇ ਬਾਕੀ ਜਿਹੜਾ ਵਾ ਵਿਆਹ ਵਾਲੇ ਦਿਨ ਤੇ ਫਿਰ ਆਵਾਂਗੇ, ਸੂਟ ਸਾਟ ਸਵਾ ਲਈਏ।
ਨਹੀਂ ਨਹੀਂ, ਜ਼ਰੂਰ ਹੀ, ਜ਼ਰੂਰ ਆਇਓ।
ਸੂਟ ਸਵਾਉਣਾ ਪੈਣਾ ਨਾ ਮੈਨੂੰ ਵੀ ਫਿਰ।
ਠੀਕ ਹੈ। ਪਿੰਕੀ ਨੂੰ ਫੇਰਿਆਂ ਤੇ ਤੁਸੀਂ ਸੰਭਾਲਿਆ, ਤੁਹਾਨੂੰ ਮਗਰ ਪਾਵਾਂ।
ਮੈਂ ਕਿਸੇ ਨੂੰ ਬਹਿਣ ਵੀ ਨਹੀਂ ਦਿੰਦੀ ਹੁੰਦੀ, ਮੈਂ ਆਪ ਹੀ ਬਹਿ ਜਾਂਦੀ ਹੁੰਦੀ ਹਾਂ।
ਹਾਂ, ਚੱਲ।
ਚਲੋ
ਚੱਲ ਠੀਕ ਹੈ, ਠੀਕ ਹੈ।
ਸਾਰੇ, ਕਿਉਂਕਿ ਮਹਾਰਾਜ ਦੇ ਹਿਸਾਬ ਨਾਲ ਹਨਾ, ਵੀ
ਆ ਕਰੋ ਗੱਲ ਤੇ। ਸਤਿ ਸ਼੍ਰੀ ਅਕਾਲ ਜੀ।
ਹੂੰ।
ਮਰਿਆਦਾ ਦੇ ਹਿਸਾਬ ਨਾਲ ਕੋਸ਼ਿਸ਼ ਕਰੀਦੀ ਆ ਹਨਾ।
ਹਾਂਜੀ ਹਾਂਜੀ।
ਬਾਕੀ ਜਦੋਂ ਕੁੜੀਆਂ ਦੇ ਨਾਲ ਆਪ ਤੇ ਨਾਲ ਹੋ ਕੇ ਤਿਆਰ ਕਰਾਈਏ ਜਾਂ ਸਾਰਾ ਕੁਝ ਕਰੀਏ, ਫਿਰ ਉਹ ਸਹੇਲੀਆਂ ਬਣ ਜਾਂਦੀਆਂ ਤੇ ਫਿਰ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਫੇਰਿਆਂ ਮਗਰ ਆਪ ਬਹਿ ਜਾਈਦਾ।
ਹਾਂਜੀ ਹਾਂਜੀ। ਹਾਂ, ਨਹੀਂ ਨਹੀਂ, ਪਾਓ, ਤੁਹਾਨੂੰ ਪਾਵਾਂਗੇ।
ਤੇ ਕੋਈ ਗੱਲ, ਬਸ ਮੇਰੀ ਭੈਣ ਇੱਕ ਰਿਕੁਐਸਟ ਆ ਕਿ ਤੁਸੀਂ ਉਹਨਾਂ ਨੂੰ ਕਿਹੋ ਕਿ 12 ਵਜੇ ਤੋਂ ਪਹਿਲਾਂ ਗੁਰਦੁਆਰੇ ਵਾਲਿਆਂ ਨੇ ਆਖਿਆ ਵੀ ਅਸੀਂ ਫੇਰੇ ਕਰਨੇ, 12 ਵਜੇ ਤੋਂ ਬਾਅਦ ਨਹੀਂ ਕਰਨੇ,
ਦਿਹਾੜੀ ਦਾ ਸਮਾਨ ਦੇਣਾ ਹੈ। ਹਾਂ ਕਰ। ਹਾਂਜੀ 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 ਹਾਂਜੀ।
ਠੀਕ ਹੈ।
ਤੇ ਫਿਰ ਉਹ ਫਿਰ ਛੇਤੀ ਆ ਜਾਣਗੇ ਹਨਾ।
ਨਹੀਂ ਨਹੀਂ, ਕੋਈ ਨਹੀਂ, ਕਹਿ ਦਾਂਗੇ।
ਤੇ ਕੋਈ ਗੱਲ ਨਹੀਂ, ਉਹਨਾਂ ਨੂੰ ਕਹੋ 15 ਕੁ ਜੀ ਤੁਸੀਂ, 15-20 ਜਾਣੇ ਤੁਸੀਂ
ਮੈਨੂੰ ਟਾਈਮ ਦਿਓ, ਟਾਈਮ
ਨਹੀਂ,
ਲੈ ਆਇਓ, 30 ਕੁ ਜਾਣੇ ਤੁਸੀਂ ਕਰ ਲਓ।
ਦੇ ਵੀਡੀਓ ਬਣ ਰਹੀ।
ਮੈਂ ਕਹੂੰ ਨਾ ਪ੍ਰਾਹੁਣੇ ਨੂੰ ਵੀ ਪੁੱਤ ਨਾ 10 ਵਜੇ ਦਾ ਵਾਹਵਾ ਦਿੱਤਾ, 10 ਵਜੇ ਫੇਰਿਆਂ ਤੇ ਬਹਿ ਜਾਣਾ।
ਆਹੋ, ਹਾਂ, 10 ਵਜੇ ਕਹੋਗੇ 11 ਵਜੇ ਤੱਕ ਆ ਹੀ ਜਾਣਗੇ।
ਹੂੰ। ਆ ਹੀ ਜਾਣਗੇ।
ਤੇ ਬਾਕੀ ਮਿਲਣੀਆਂ ਮੁਲਣੀਆਂ ਤਾਂ ਸਰੋਪਿਆਂ ਨਾਲ ਹੀ ਹੋਣੀਆਂ ਹੁੰਦੀਆਂ ਹਨਾ।
ਹੂੰ। ਨਹੀਂ, ਉਹ ਕੋਨੀ, ਉਹ ਸਰੋਪਿਆਂ ਨਾਲ ਨਹੀਂ ਕਰਦੇ।
ਹਾਂ।
ਮੈਂ ਅੱਗੇ ਦੂਜੀ ਦਾ ਕੁੜੀ ਦਾ ਵਿਆਹ ਮੈਂ ਕੰਬਲ ਲਏ ਸੀ। ਚਲੋ ਉਹ ਇੰਨੀ ਕੁ ਗੁੰਜਾਇਸ਼ ਕਰ ਲਾਂਗੇ, ਪੰਜ ਕੰਬਲ ਅੱਗੇ ਮੈਂ 500 ਦੇ ਲਏ ਹਨਾ, ਵੀ 100-100 ਦੇ ਆਏ।
ਅੱਛਾ।
ਵੱਡੀ ਦੀਦੀ ਲੈ ਕੇ ਆਏ।
ਹਾਂ, ਉਦੋਂ ਮੇਰੀ ਵੱਡੀ ਕੁੜੀ ਲੈ ਆਈ, ਹੁਣ ਵੀ ਉਹ।
ਚਲੋ ਕੋਈ
ਆ ਚੂੜੀਆਂ ਉਹੀ ਨੀ ਜਿਹੜੀਆਂ ਅਸੀਂ ਪਾ ਕੇ।
ਹਾਂ, ਜਿਹੜੀਆਂ ਤੁਸੀਂ ਪਾਈਆਂ ਉਹੀ ਉਹੀ।
ਹੋਰ ਪਾਈਆਂ ਥੋੜ੍ਹੀਆਂ ਜਿਹੀਆਂ।
ਨਹੀਂ, ਆਹ ਵਾਲੀਆਂ ਮੇਰੇ ਵੀਰ ਨੇ ਲਿਆਣ ਕੇ ਦਿੱਤੀਆਂ ਸੀ, ਕਹਿੰਦਾ ਮੇਰੇ ਵੱਲੋਂ।
ਆਏ, ਵੀਰੇ ਨੇ ਵੀ ਲਿਆਤੀਆਂ ਈ।
ਹਾਏ ਵੀਰੇ ਨੇ ਕਿੱਥੇ?
ਉਹਨੇ ਉਹਨੇ ਆਹ ਲਿਆ ਕੇ ਆਂਦਾ ਹੀ ਆ ਪਿੰਕੀ।
ਹਾਂ, ਉਹਨੇ ਆਹ ਵਾਲੀਆਂ
ਭੈਣ ਕਿੱਥੇ ਵਿਆਹੀ ਹੈ ਦੂਜੀ?
ਉਹ ਇੱਥੇ ਭੂਰੀ ਵਿਆਹੀ ਲਾਗੇ।
ਲਾਗੇ
ਹੂੰ।
ਹਾਂਜੀ, ਤੇ ਇੱਕ ਮੁਗਲ ਚੱਕ ਵਿਆਹੀ ਆ।
ਲਾਗੇ। ਇੱਕ ਮੁਗਲ ਚੱਕ ਵਿਆਹੀ।
ਹਾਂਜੀ, ਖਾਲੜੇ ਲਾਗੇ।
ਅੱਛਾ, ਦੋ ਭੈਣਾਂ ਤੁਹਾਡੀਆਂ ਹੋਰ ਆ, ਤੁਸੀਂ ਸਭ ਤੋਂ ਛੋਟੇ?
ਹਾਂਜੀ।
ਉਹ ਉਹਦਾ ਰਿਸ਼ਤਾ ਉਹ ਲੜਾਈ।
ਨਹੀਂ, ਸਭ ਤੋਂ ਛੋਟੀ ਮੇਰੀ ਭੈਣ ਵਿਆਹੀ ਆ ਭੂਰੀ।
ਵਿਚਕਾਰ ਵਾਲੀ ਤੇ ਅੱਛਾ, ਤੂੰ ਰਹਿ ਗਈ।
ਇਹ ਕਹਿੰਦੀ ਮੈਂ ਨਹੀਂ ਵਿਆਹ ਕਰਾਉਣਾ, ਮੈਂ ਕੋਰਸ ਸਿੱਖਣਾ।
ਕੋਰਸ ਸਿੱਖਣਾ, ਸਿੱਖ ਲਿਆ ਕੋਰਸ?
ਤੇ ਥੋੜਾ ਜਿਹਾ ਸਿੱਖਿਆ, ਡਾਕਟਰੀ ਦਾ ਸਿੱਖਣ ਗਈ।
ਅੱਛਾ।
ਤੇ ਮੁੜ ਕੇ ਫਿਰ ਅੱਧ ਚ ਆ ਕੇ।
ਚੱਲ ਕੋਈ ਗੱਲ ਨਹੀਂ, ਜੋ ਮਹਾਰਾਜ ਨੇ ਕਰਮਾਂ 'ਚ ਲਿਖਿਆ ਨਾ।
ਹੂੰ।
ਕੋਠਾ ਪਾਉਣ ਚ ਵਿਚਾਰੀ ਮੁੜ ਆਈ।
ਕੋਈ ਗੱਲ ਨਹੀਂ,
ਹੂੰ।
ਚਲੋ,
ਮਹਾਰਾਜ ਨੇ ਬੜਾ ਸੁੱਖ ਦੇਣਾ ਇਹਨੂੰ, ਮਾਂ ਪਿਓ ਦੇ ਘਰ ਦਾ ਸੋਚਿਆ ਇੰਨਾ।
ਆਹ।
ਚੱਲੀਏ ਫਿਰ ਆਪਾਂ।
ਬੜਾ ਬੜਾ ਬੜਾ
ਨਹੀਂ ਨਹੀਂ, ਜਾ ਪਿੰਕੀ ਲੈ ਆ।
ਨਹੀਂ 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 ਪਿੰਕੀ, ਕਿਤੇ ਨਹੀਂ ਜਾਣਾ ਅਜੇ ਪੁੱਤ, ਆਪਾਂ ਤਿੰਨ ਚਾਰ
ਪਿਆਰ ਕੀਤਾ ਮੈਂ। ਹਾਂ,
ਨਹੀਂ, ਉਧਰ ਨਹੀਂ।
ਘਰਾਂ, ਉਹ ਸਾਡੀ ਗੱਡੀ ਭਰੀ ਪਈ ਸਮਾਨ ਨਾ, ਇਹ ਸਾਰਾ ਸਮਾਨ ਦੇਣ ਜਾਣਾ ਵਾ, ਤੇਰਾ ਕੱਲੀ ਦਾ ਥੋੜਾ ਵਿਆਹ ਵਾ।
ਆਵੇ ਤੇਰਾ ਨਾਂ ਲਿਖਿਆ ਸੀ ਨਾ, ਆਵੇ ਇੱਥੇ ਕਿੱਥੇ ਆ?
ਪਰਲੇ ਬੰਨੇ, ਪਰਲੇ ਬੰਨੇ।
ਆ ਪੀ ਲਿਖਿਆ ਨਾ, ਇੱਧਰ ਆ ਕੇ ਵੇਖ।
ਇੱਧਰ ਨੂੰ ਘੁਮਾ ਦਿਓ ਨਾ।
ਪੜ੍ਹ ਲੈਂਦੀ
ਆ ਵੀ ਪੀ ਲਿਖਿਆ, ਪੀ ਤੋਂ P for Pinky,
P for Pinky.
ਹਾਂਜੀ।
ਹਨਾ। ਚਾਰ ਪੰਜ ਚਾਰ ਬੈਗ ਹੋਰ ਆ।
ਤਿੰਨ ਚਾਰ ਬੈਗ ਹੋਰ ਨੇ ਤੇ ਫਿਰ
ਖਡੂਰ ਸਾਹਿਬ ਜਾਣਾ ਵਾ, ਚੌਹਾਨ ਜਾਣਾ ਵਾ, ਇਹ ਇੱਕ ਪਿੰਡ ਹੋਰ ਵਾ, ਉਹ ਨਾਂ ਕੀ ਪਿੰਡ ਦਾ?
ਹਾਂਜੀ।
ਰਾਜੇਵਾਲ ਆ, ਉੱਥੇ ਜਾਣਾ ਵਾ।
ਹਾਂ, ਚਲੋ ਬਾਕੀ ਮਿਲਦੇ ਆ ਜੀ।
ਹਾਂਜੀ।
ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਤੁਹਾਡਾ ਸਾਰਿਆਂ ਦਾ ਪੈਰਾਂ ਦੇ ਵਿੱਚ ਬਹਿ ਕੇ ਧੰਨਵਾਦ ਕਰਦੇ ਆ ਕਿ ਤੁਸੀਂ ਸਾਥ ਦਿੰਦੇ ਹੋ।
ਸੇਵਾ ਕੀ, ਸੇਵਾ ਤੇ ਕੋਈ ਵੀ ਨਹੀਂ ਕਰਾਉਂਦੇ ਤੁਸੀਂ ਤੇ।
ਹਾਂਜੀ,
ਸੇਵਾ ਕਹਿੰਦੇ ਕੋਈ ਵੀ ਨਹੀਂ ਕਰਾਉਂਦੇ, ਵਿਆਹ ਵਾਲੇ ਦਿਨ ਖਾਵਾਂਗੇ ਨਾ ਪਕੌੜੇ।
ਸੇਵਾ ਤੇ ਕੋਈ ਵੀ ਨਹੀਂ ਕਰਾਉਂਦੇ। ਪਿੰਕੀ ਲੈਣ ਚੱਲੀ ਫਿਰ ਮੈਂ ਤੱਤਾ ਜਿਹਾ ਜਾ ਲੈ ਭਾਵੇਂ।
ਨਹੀਂ ਨਹੀਂ, ਕੋਈ ਗੱਲ ਨਹੀਂ।
ਜਾਂ ਲੈ ਆਓ, ਤੁਸੀਂ ਆਪ ਖਾ ਲਓ।
ਨਹੀਂ ਨਹੀਂ ਨਹੀਂ, ਅਸੀਂ ਆਪ।
ਬਹੁ ਪਤਾ ਕੀ ਆ, ਆਪਾਂ ਹੁਣੇ ਅਸੀਂ ਗੱਡੀ 'ਚ ਨਾ ਰੋਟੀ ਪੈਕ ਕਰ ਲਈ ਦੀ ਆ।
ਹਾਂ,
ਅੱਛਾ ਅੱਛਾ।
ਅਸੀਂ ਆਉਂਦੇ ਆਉਂਦੇ ਰਸਤੇ 'ਚ ਜਦੋਂ ਤੁਹਾਨੂੰ ਫੋਨ ਕੀਤਾ ਸੀ ਨਾ, ਉਦੋਂ ਰੋਟੀ ਖਾਣ ਡੇ ਹਾਂ।
ਹਾਂਜੀ।
ਤੇ ਰੋਟੀ ਖਾ ਕੇ ਤੇ ਫਿਰ ਆ ਗਏ ਆ। ਹੁਣੇ ਚਾਹ ਪੀਤੀ, ਕੌਫੀ ਪੀਤੀ ਆ, ਤੇ ਗੁੰਜਾਇਸ਼ ਨਹੀਂ ਫਿਰ ਉਸੇ ਵੇਲੇ ਹਨਾ, ਜੀ ਨਹੀਂ ਕਰਦਾ, ਤੇ ਹਜੇ ਅੱਗੇ ਵੀ ਜਾਣਾ ਵਾ ਦੋ ਤਿੰਨ ਥਾਂ।
ਹਾਂਜੀ। ਹੁਣ ਉਧਰ ਨਾ ਵਿਆਹ ਤੇ ਨਾ ਕੋਈ ਖਾ ਕੇ ਉੱਥੋਂ ਆਇਓ।
ਨਹੀਂ, ਉਦੋਂ ਤਾਂ ਅਸੀਂ ਆਪੇ ਆਪੇ ਖਾ, ਉਦੋਂ ਅਸੀਂ ਉੱਥੋਂ ਨਹੀਂ ਖਾ ਕੇ ਆਉਂਦੇ ਹੁੰਦੇ ਸੀ,
ਨਹੀਂ, ਉਦੋਂ ਅਸੀਂ ਇੱਥੋਂ ਖਾਣਾ ਹੀ ਇੱਥੋਂ ਆ।
ਆਹੋ।
ਵਿਆਹ ਖਾਣਾ ਵਾ।
ਪਹਿਲੋਂ ਫੋਨ ਕਰ ਦਾਂਗੇ, ਹਲਵਾਈ ਮਿੰਟੋ ਮਿੰਟੀ ਲੱਗ ਜੇ ਜਿਹੜਾ।
ਚਲ ਠੀਕ ਹੈ, ਹਾਂਜੀ।
ਠੀਕ ਹੈ, ਠੀਕ। ਤੇ ਮੈਂ ਜਾਵਾਂ ਫਿਰ ਹੁਣ?
ਹੂੰ।
ਹੈਂ ਹੈਂ, ਮੇਰੇ ਵਿਆਹ ਤੱਕ ਰਹਿ ਪੈਣਾ ਫਿਰ।
ਰਹਿ ਪਾਓ ਤੁਸੀਂ ਵਿਆਹ ਤੱਕ ਇੱਥੇ।
ਠੀਕ।
ਹਾਂ, ਠੀਕ ਹੈ, ਚਲੋ ਲਿਆਓ ਮੇਰਾ ਆਸਣ।
ਹੂੰ। ਹਲਵਾਈ ਭਾਵੇਂ ਇਹਨੂੰ ਕਹਿ ਦਿਓ ਜੇ ਇੱਥੇ ਮੇਰਾ ਮੁੰਡਾ ਅੱਗੇ ਵੀ ਲੱਗਾ ਰਿਹਾ ਸੀ।
ਨਹੀਂ, ਉਹ ਤੁਸੀਂ ਕਹਿ ਦਿਓ ਨਾ, ਹਲਵਾਈ ਉਹਨੂੰ ਕਹਿ ਦਿਓ, ਅਸੀਂ ਸਮਾਨ ਸਮੂਨ ਲਿਆ ਦਾਂਗੇ
ਚੱਲ ਅਸੀਂ ਆਪੇ ਚੱਲਾਂਗੇ ਨਹੀਂ।
ਠੀਕ ਹੈ ਨਾ?
ਚੱਲ ਠੀਕ ਹੈ।
ਹਨਾ ਹਲਵਾਈ।
ਹਾਂ, ਸਮਾਨ ਸਾਰਾ ਲਿਆ ਦਾਂਗੇ, ਟੈਂਟ ਦਾ ਤੁਹਾਡਾ ਕਰ ਦਾਂਗੇ, ਟੇਬਲਾਂ ਦਾ ਕਰ ਦਾਂਗੇ, ਕਰੋਕਰੀ ਦਾ ਕਰ ਦਾਂਗੇ, ਠੀਕ ਹੈ ਨਾ?
ਬੜੀ ਭਲਾ। ਹੂੰ। ਠੀਕ ਹੈ ਭਲਾ।
ਇਹ ਸਾਰਾ ਅਸੀਂ ਕਰ ਦਾਂਗੇ।
ਠੀਕ ਹੈ।
ਤੇ
ਠੀਕ ਹੈ ਪੁੱਤ, ਤੁਹਾਡਾ ਭਲਾ।
ਬਸ ਇਹ ਆ ਕਿ ਜੇ
ਹਲਵਾਈ ਦਾ ਤੁਸੀਂ ਉਹਨਾਂ ਨੂੰ ਕਹਿ ਲਿਓ, ਕਿਉਂਕਿ ਹਲਵਾਈ 'ਚ ਤੁਹਾਡਾ ਬੇਟਾ ਤੁਹਾਡਾ ਲੱਗਾ ਉੱਥੇ, ਤੇ ਉਹ ਆਪੇ ਕਰ ਲਿਓ ਚੀਜ਼ਾਂ।
ਹੂੰ।
ਹੈ ਠੀਕ,
ਹਾਂ।
ਹਨਾ ਉਹਨੂੰ ਪਤਾ ਹੋਣਾ ਵਾ ਵੀ ਕਿਹੜਾ ਵਧੀਆ ਵਾ।
ਹਾਂਜੀ
ਠੀਕ ਹੈ।
ਤੇ ਬਸ ਇੱਕ ਬੇਨਤੀ ਹੈ ਵੀ ਹੁਣ ਜਿੰਨੇ ਕੁ ਬੰਦੇ ਗਏ ਓਨੇ ਹੀ ਹੋਣ, ਉਸ ਤੋਂ ਨਾ ਵੱਧ ਜਾਣ।
ਹਾਂਜੀ, ਕਹਿ ਦਾ।
ਉਸ ਤੋਂ ਵਧਣ ਨਾ।
ਨਹੀਂ ਨਹੀਂ।
ਤੇ ਹਨਾ
ਠੀਕ ਹੈ ਜੀ,
ਚੱਲ ਮੈਂ ਪੰਜ ਕਿਹਾ, 10 ਦਸ ਕਰ ਕਹਿ ਦੇਣਗੇ।
ਫਿਰ ਪਤਾ, ਚਲੋ 10-15 ਜਾਣੇ ਹੋ ਜਾਣ ਜੀ ਉਹਨਾਂ ਦੇ।
ਹੂੰ।
ਠੀਕ ਹੈ ਨਾ? ਉਹ ਵੀ ਆ ਜਾਣ, ਇਕੱਠੇ ਹੋ ਕੇ ਸਾਰੇ ਆ ਜਾਣ।
15-15 ਜੀ ਉਹਨਾਂ ਦੇ ਹੋ ਜਾਣ ਤੇ ਤੁਹਾਡੇ 20-25 ਤੁਹਾਡੇ ਹੋ ਜਾਣ।
ਹਾਂ,
ਅੱਛਾ।
ਚਲੋ ਥੋੜੀ ਰੌਣਕ ਮੇਲਾ ਜਿਹਾ ਬਣ ਜੂਗਾ ਹਨਾ।
ਚੱਲ ਫਿਰ ਕਹਿ ਦਈਏ ਪਿੰਡ 'ਚ।
ਆਹੋ, ਇਹ ਉਹ ਮੈਂ ਤੁਹਾਨੂੰ ਕਿਹਾ ਕਿ 20 ਕੁ ਬੰਦੇ ਉੱਧਰੋਂ ਆ ਜਾਣ, 30 ਤੁਹਾਡੇ, 50 ਬੰਦੇ ਹੋ ਜਾਣ।
ਨਾ। 30 ਨਹੀਂ, 10 ਕੀ ਇੱਥੋਂ ਹੋਣੇ।
ਚਲੋ ਉਹ ਤੁਹਾਡੀ ਮਰਜ਼ੀ ਆ।
ਹੂੰ।
ਬਾਕੀ ਇਹ ਤਾਂ ਇਸ ਤਰ੍ਹਾਂ ਨਾ ਕਿਉਂਕਿ ਤੁਸੀਂ ਗਿਣਤੀ ਕਰ ਲਿਓ ਨਾ, ਇਹ ਨਾ ਹੋਵੇ ਕਿ ਉਹ ਤੁਸੀਂ 30 ਬੰਦੇ ਕਹਿੰਦੇ ਕਹਿੰਦੇ 100 ਬੰਦਾ ਆ ਜੇ, ਫਿਰ ਉਹ ਵੇਖੋ ਇਨਸਲਟ ਹੋ ਜਾਂਦੀ ਉੱਥੇ।
ਨਹੀਂ ਸੌ ਨਹੀਂ, ਤੁਸੀਂ ਵਧਾ ਦਿਓ। ਹੂੰ, ਨਹੀਂ।
ਥੋੜ੍ਹਾ ਜਿਹਾ ਇਸ ਚੀਜ਼
ਨਹੀਂ, ਆ ਪਿੰਕੀ ਨੂੰ ਮੈਂ ਕਿਹਾ ਵੀ ਤੁਸੀਂ ਆਪਣੇ ਹਿਸਾਬ ਨਾਲ ਤੁਸੀਂ ਗਿਣਤੀ ਆਪਣੇ ਪਹਿਲਾਂ ਲਿਸਟ ਬਣਾ ਲਓ ਨਾ ਘਰ ਵੀ ਕਿਹੜੇ ਕਿਹੜੇ ਕਹਿਣੇ, ਕਿੰਨੇ ਜੀ ਬਣਦੇ ਆ, ਵੀ ਤੁਸੀਂ
ਆਪਣੇ ਹਿਸਾਬ ਨਾਲ ਪੁੱਤ ਤੁਸੀਂ ਕਰ ਲਿਓ ਤੁਸੀਂ, ਹੈ ਨਾ?
ਹਾਂਜੀ।
ਹਾਂ, ਕਿਉਂਕਿ ਇਹ ਕਹਿਣਾ ਸਾਡਾ, ਵੇਖੋ
50 ਪੂਰੇ ਕਰਨੇ ਆ।
ਹੂੰ।
ਇਹ ਕਹਿਣਾ ਸਾਡਾ ਤਾਂ ਫਰਜ਼ ਵਾ, ਕਿਉਂਕਿ ਇਹਦੇ ਵਿੱਚ ਫਿਰ ਇਨਸਲਟ ਹੋ ਜਾਂਦੀ, ਫਿਰ ਗਾੜੀ
ਬੇਇੱਜ਼ਤੀ ਹੁੰਦੀ ਫਿਰ ਹਨਾ,
ਹੂੰ। ਹਾਂਜੀ ਹਾਂਜੀ ਹਾਂਜੀ।
ਬੇਇੱਜ਼ਤੀ ਹੋ ਜਾਂਦੀ ਹੈ ਕਿ ਜੇ ਕੋਈ ਸਮਾਨ ਮੁੱਕ ਜੇ ਜਾਂ ਚੀਜ਼ਾਂ, ਵੈਸੇ ਅਵਲ ਤੇ ਵੱਧ ਹੀ ਚੀਜ਼ਾਂ ਲਈ ਦੀਆਂ, ਵੱਧ ਹੀ ਚੀਜ਼ਾਂ ਹੁੰਦੀਆਂ ਹਰ ਇੱਕ ਚੀਜ਼, ਪਰ ਫਿਰ ਵੀ ਕਈ ਵਾਰੀ ਕੀ ਨਾਂ ਦਾ ਕੰਮ ਖਰਾਬ ਹੋਣ ਲੱਗਿਆ, ਹੈ ਨਾ?
ਹਾਂਜੀ। ਹੂੰ। ਹਾਂਜੀ ਹਾਂਜੀ।
ਪਤਾ ਨਹੀਂ ਲੱਗਦਾ।
ਸਾਡੇ ਕਾਫੀ ਵਿਆਹ ਹੋਏ ਨੇ ਜਿਹੜੇ ਵਿਆਹਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਵਾ, ਪਰ ਕਈ ਵਿਆਹ ਐਸੇ ਨੇ ਜਿਹੜੇ ਫਿਰ ਸਾਡੀ ਵੀ ਇਨਸਲਟ ਹੁੰਦੀ ਹੈ।
ਨਹੀਂ ਨਹੀਂ, ਇੱਥੇ ਹੀ ਹਿਸਾਬ ਤੇ ਜਾਣਾ।
ਠੀਕ ਹੈ ਨਾ? ਥੋੜ੍ਹਾ ਜਿਹਾ ਇਸ ਚੀਜ਼ ਦਾ ਥੋੜ੍ਹਾ ਜਿਹਾ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਗਾੜੀ।
ਨਹੀਂ ਨਹੀਂ ਪੁੱਤ, ਅੱਜ ਕੱਲ੍ਹ ਜੋੜਨੇ ਸਵਾ ਕੇ ਤੁਹਾਡੀ ਜਿਹੜੀ ਸਾਡੀ ਮਦਦ ਕਰਨ ਲੱਗੇ ਨੇ।
ਕੋਈ ਗੱਲ
ਸਾਫ ਸੁਥਰਾ।
ਨਹੀਂ, ਮਦਦ ਅਸੀਂ ਨਹੀਂ ਕਰਨ ਲੱਗੇ, ਇਹ ਬੇਨਤੀ ਪ੍ਰਵਾਨ ਕਰਿਓ, ਅਸੀਂ ਨਹੀਂ ਮਦਦ ਕਰਨ ਲੱਗੇ।
ਚੁੱਕ ਕੇ ਕੌਣ।
ਇਹ ਆਪਣੇ ਮਨ ਦੇ ਵਿੱਚ ਖਿਆਲ ਕੱਢ ਦਿਓ ਕਿ ਅਸੀਂ ਤੁਹਾਡੀ ਕੋਈ ਮਦਦ ਕਰਨ ਲੱਗੇ ਹਾਂ, ਬਿਲਕੁਲ ਨਹੀਂ। ਇੱਕ 0% ਜੇ 1% ਵੀ ਅਸੀਂ ਤੁਹਾਡੀ ਮਦਦ ਨਹੀਂ ਕੀਤੀ। ਇਹ ਸ਼੍ਰੀ ਗੁਰੂ ਰਾਮਦਾਸ ਜੀ ਦੀ ਤੇ ਜਿਹੜੇ ਜਿਹੜੇ ਤੁਹਾਨੂੰ ਵੇਖ ਰਹੇ ਆ ਨਾ, ਇਹਨਾਂ ਨੇ ਕੀਤਾ ਹੈ ਤੇ ਸਾਡੇ ਵੱਲੋਂ ਨਹੀਂ ਜੇ,
ਬਾਕੀ ਉਹਦੇ ਕਰਮਾਂ ਦਾ।
ਹਾਂਜੀ।
ਸਾਡੇ ਵੱਲੋਂ ਨਹੀਂ। ਇਹ ਤੁਸੀਂ ਨਾ ਕਹੋ ਤੁਸੀਂ, ਠੀਕ ਹੈ ਨਾ?
ਚਲੋ ਠੀਕ ਹੈ।
ਜਾਣ ਕੇ ਚੜੀ।
ਚੱਲੀਏ ਜੀ ਫਿਰ, ਹੈ ਨਾ? ਇੱਥੋਂ ਦਿਓ ਸਾਨੂੰ ਇਜਾਜ਼ਤ, ਵਿਆਹ ਤੇ ਤੁਹਾਨੂੰ ਮਿਲਾਂਗੇ ਇਹਨਾਂ ਦੇ ਨਾਲ। ਪਿੰਕੀ ਇਸ ਸੂਟ ਦੇ ਵਿੱਚ, ਵਿਆਹ ਵਾਲੇ ਡਰੈਸ ਦੇ ਵਿੱਚ, ਵਿਆਹ ਵਾਲੇ ਰੂਪ ਦੇ ਵਿੱਚ ਕਿਹੋ ਜਿਹੀ ਲੱਗਦੀ ਹੈ, ਤੁਹਾਨੂੰ ਸਾਰਿਆਂ ਨੂੰ ਉਡੀਕ ਕਰਨੀ ਪਏਗੀ 11 ਤਰੀਕ ਤੱਕ। 11 ਤਰੀਕ ਨੂੰ ਅਸੀਂ ਤੁਹਾਨੂੰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਚੱਲੀਏ।
ਚੰਗਾ ਗੁੱਡੀ।
ਚੰਗਾ ਪੁੱਤਰ, ਚੰਗਾ ਪਾਪਾ।
ਠੀਕ ਹੋ?
ਹੈਂ? ਪੈਗ ਲਈ ਪੈਸੇ ਦੇ ਦਈਏ ਤੈਨੂੰ ਫਿਰ?
ਨਾ।
ਹੈਂ? ਨਾ, ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਨਾ ਕਰਨੀ, ਠੀਕ ਹੈ ਨਾ? ਪੈਸਾ ਵੇਖੋ, ਪੈਸਾ ਜੋੜੋਗੇ, ਧੀ ਧਿਆਣੀ ਤੇ ਵਿਆਹ ਕਰੋਗੇ, ਘਰ ਦੇ ਵਿੱਚ ਪ੍ਰਸ਼ਾਦਾ ਪਾਣੀ ਲੈ ਕੇ ਆਓਗੇ।
ਮੇਰਾ ਭਰਾ ਵੀ ਨਹੀਂ ਦਿੰਦੇ ਪੈਗ ਵਾਸਤੇ। ਉਹ ਕਹਿੰਦੇ ਖਾਣ ਵਾਸਤੇ ਹੀ ਲੈਣੇ ਆ, ਵੀ ਜਿਵੇਂ ਕੋਈ ਚੀਜ਼ ਲੈ ਕੇ ਆਉਣੀ ਉਹ ਲੈ ਲਓ, ਪਰ ਪੈਗ ਵਾਸਤੇ ਨਹੀਂ ਦੇਣੇ।
ਨਹੀਂ ਤਾਂ ਜੇ ਖਾਣ ਵਾਸਤੇ ਵੀ ਦਿੱਤੇ ਤਾਂ ਵੀ ਪੈਗ ਲਾ ਲੈਣਾ ਉਹਨਾਂ ਨੇ। ਠੀਕ ਹੈ ਨਾ?
ਚੀਜ਼ ਹੀ ਲਿਆ ਕੇ ਦਿਆ ਕਰੋ।
ਚੀਜ਼ ਹੀ ਲੈ ਕੇ ਦਿਆ ਕਰੋ।
ਆ ਕਿੱਦਾਂ ਵਾ ਮੋਟਰਸਾਈਕਲ?
ਇਹ ਜਿਨ੍ਹਾਂ ਨਾਲ ਮੇਰਾ ਵੀਰ ਜਾਂਦਾ ਉਹਨਾਂ ਦਾ
ਜਿਨ੍ਹਾਂ ਨਾਲ ਜਾਂਦਾ ਨੀ ਉਹਨਾਂ ਦਾ। ਅੱਛਾ। ਫਿਰ ਉਹ ਦੂਰ ਇਹ ਨਹੀਂ ਨਾ ਜਾ ਗਈ, ਫਿਰ ਉਹ ਟਰਾਲੇ ਤੇ ਲੈ ਗਏ ਤਨੂਰ ਲੱਦ ਕੇ।
ਆਹ ਤੰਦੂਰ ਲੱਦ ਕੇ ਲੈ ਕੇ।
ਇਹ ਤੇ ਲਜੀਤ।
ਚਲੋ ਉਹਨਾਂ ਕਹਾ ਤੰਦੂਰ ਲੈ ਆਇਓ ਫਿਰ ਲੱਦ ਕੇ ਉਦੋਂ ਹੀ ਫਿਰ। ਠੀਕ ਹੈ? ਹਾਂ, ਚਲੋ ਚੰਗਾ ਜੀ।
ਚੰਗਾ ਜੀ।
ਚੰਗਾ, ਧੰਨਵਾਦ ਜੀ। ਬੈਲ ਲੈ ਲਈ?
ਹਾਂਜੀ।
ਇੱਥੇ ਪੁੱਤ ਕਿੱਥੇ ਕਰਕੇ ਦੁਕਾਨ ਆ?
ਹਾਂਜੀ।
ਕਿੱਥੇ ਕਰਕੇ ਦੁਕਾਨ ਆ?
ਇੱਥੋਂ ਮੋੜ ਮੋੜ ਕੇ ਨਾ ਸਿੱਧਾ ਹੀ ਇੱਧਰਲੀ ਸਾਈਡ।
ਇੱਧਰ ਨੂੰ?
ਹਾਂਜੀ। ਗੁਰਦਿਆਲ ਡਾਕਟਰ ਦੀ ਦੁਕਾਨ ਹੈ।
ਗੁਰਦਿਆਲ ਡਾਕਟਰ ਦੇ ਨਾਲ? ਠੀਕ ਹੈ।
ਵੈਸੇ ਉਹਨੂੰ ਦਾਲਾ ਦਾਲਾ ਕਹਿੰਦੇ।
ਦਾਲਾ ਦਾਲਾ? ਹੁਣ ਦਾਲਾ ਦਾਲਾ ਪੁੱਛ ਕੇ ਜਾਈਏ। ਹੈਂ?
ਦਾਲਾ ਡਾਕਟਰ ਦੀ ਦੁਕਾਨ।
ਠੀਕ ਹੈ।
ਹਾਂਜੀ ਸੰਗਤ ਜੀ, ਸਾਰੀਆਂ ਤਿਆਰੀਆਂ ਹੋ ਗਈਆਂ ਨੇ। ਹੁਣ ਇੱਥੇ ਮਾਈਕ ਨਹੀਂ ਚੱਲਿਆ, ਇਸ ਕਰਕੇ ਤੁਹਾਨੂੰ ਨਹੀਂ ਸੁਣਾਈ ਦੇ ਰਿਹਾ। ਇੱਥੇ ਸਾਰੇ ਟੈਂਟ ਦਾ ਜੋ ਵੀ ਹੁੰਦਾ ਹੈ, ਪਲੇਟਾਂ ਪਲੂਟਾਂ ਜੋ ਵੀ ਹੁੰਦੀਆਂ ਹੈ ਨਾ, ਉਹ ਸਾਰਾ ਅਰੇਂਜਮੈਂਟਸ ਜਿਹੜੇ ਨੇ ਇੱਥੇ ਡਨ ਕਰ ਦਿੱਤੇ ਨੇ। ਇਹਨਾਂ ਨਾਲ ਸਾਰੀ ਗੱਲਬਾਤ ਹੋ ਗਈ ਹੈ। ਤੇ ਹੁਣ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ, ਬੈਲ ਆਈਕਨ ਨੂੰ ਦਬਾ ਲਓ ਪਿੰਕੀ ਦਾ ਵਿਆਹ ਵੇਖਣ ਵਾਸਤੇ। ਤੇ ਹੋਪ ਕਰਦੀ ਹਾਂ ਕਿ ਤੁਸੀਂ ਇੰਜੋਏ ਕਰਦੇ ਹੋ ਵੀਡੀਓਜ਼ ਨੂੰ, ਤੇ ਕਮੈਂਟ ਕਰਕੇ ਸਾਰੇ ਜਣੇ ਹੌਸਲਾ ਜ਼ਰੂਰ ਦਿਆ ਕਰੋ, ਤਾਂ ਜੋ ਅਸੀਂ ਸੋਹਣੀਆਂ ਸੋਹਣੀਆਂ ਵੀਡੀਓਜ਼ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹੀਏ ਤੇ ਧੀਆਂ ਦੇ ਵਿਆਹ ਕਰਦੇ ਰਹੀਏ, ਹੋਰ ਵੀ ਸੇਵਾਵਾਂ ਜਿਹੜੀਆਂ ਨੇ ਉਹ ਕਰਦੇ ਰਹੀਏ, ਕਿਉਂਕਿ ਤੁਸੀਂ ਕਮੈਂਟ ਕਰਦੇ ਹੋ, ਅਸੀਂ ਬੂਸਟ ਹੋ ਜਾਂਦੇ ਹਾਂ। ਤੇ ਇਸ ਕਰਕੇ ਜਿਹੜੇ ਫਿਰ ਗਲਤ ਕਮੈਂਟ ਵੀ ਕਰਦੇ ਨੇ, ਆਪਾਂ ਉਹਨਾਂ ਨੂੰ ਇਗਨੋਰ ਕਰ ਦਿੰਦੇ ਹਾਂ। ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਪਿੰਕੀ ਦੇ ਵਿਆਹ ਤੇ।